ਕੀ ਹਾਲ ਹੈ ਜੀ?
ਸ਼ੁਕਰ ਅੱਲਾ ਦਾ।
ਤੁਹਾਡਾ ਕੀ ਨਾਂ ਹੈ ਜੀ?
ਗੋਬਿੰਦ।
ਤੇ ਤੁਹਾਡੇ ਬਾਪੂ ਦਾ ਕੀ ਨਾਂ ਹੈ ਜੀ?
ਹੁਕਮ ਚੰਦ।
ਤੇ ਇਹ ਕੀ ਲੈ ਕੇ ਜਾ ਰਿਹਾ ਜੀ?
ਇਹ ਪ੍ਰਸ਼ਾਦ ਹੈਗਾ।
ਠੀਕ ਹੈ ਜੀ। ਤੇ ਇਹ ਕਿਸ ਤਰ੍ਹਾਂ ਤੁਸੀਂ ਮਤਲਬ ਦਿੰਦੇ ਜੇ? ਤੁ- ਸਾਨੂੰ ਥੋੜਾ ਜਿਹਾ ਦੱਸੋ, ਕਿਉਂਕਿ ਵੇਖਣ ਵਾਲੇ ਸੁਣਨਾ ਚਾਹੁੰਦੇ ਨੇ ਵੀ hindu ਕਿਸ ਤਰ੍ਹਾਂ ਇਬਾਦਤ ਕਰਦੇ ਨੇ। ਇਹ ਤੁਸੀਂ ਲੈ ਜਾਓਗੇ, ਉੱਥੇ ਕੀ ਕਰੋਗੇ?
ਇਹ ਪ੍ਰਸ਼ਾਦ ਹੈਗਾ ਜਿਹੜਾ ਭਗਵਾਨ ਨੂੰ ਅਰਪਣ ਕੀਤਾ।
ਅੱਛਾ ਜੀ।
ਜਿਵੇਂ ਤੁਸੀਂ ਕੁਰਾਨ ਪਾਕ ਪੜ੍ਹਦੇ ਹੋ, ਐਵੇਂ ਕੁਰਾਨ ਗੀਤਾ ਸਾਹਿਬ ਪੜ੍ਹਦੇ ਨੇ ਸਾਡੇ।
ਹਾਂਜੀ ਹਾਂਜੀ।
ਗੀਤਾ ਪਾਕ ਪੜ੍ਹ ਕੇ ਉਸਕੇ ਬਾਅਦ ਤਕਸੀਮ ਕਰਦੇ ਨੇ ਸਾਰਿਆਂ ਨੂੰ, ਜਿਹੜੇ ਵੀ ਅਜ਼ੀਜ਼ ਪਰਾਏ ਬੈਠੇ ਹੁੰਦੇ ਨੇ।
ਹੂੰ ਹੂੰ। ਇਹ ਤੁਸੀਂ ਪੂਰੀ ਦੇਗ ਪਕਾਈ ਏ?
ਹਾਂਜੀ।
ਇਹ ਤੁਸੀਂ ਅੰਦਰ ਲੈ ਕੇ ਜਾਓਗੇ ਤੇ ਉਹ
ਇਹ ਘਰੇ ਕੁਰਾਨ ਖਾਨੀ ਹੋਈ ਸੀ, ਗੀਤਾ ਪਾਠ ਹੋਇਆ ਸੀ।
ਅੱਛਾ।
ਤੋਂ ਘਰੋਂ ਜਿਹੜਾ ਪ੍ਰਸ਼ਾਦ ਚੱਲਿਆ ਸੀ, ਜਿਹੜੇ ਰਹਿ ਗਏ ਸੀ ਉਹਨਾਂ ਵਾਸਤੇ ਲੈ ਕੇ ਚੱਲਾ।
ਠੀਕ ਹੈ। ਹਾਂ ਹਾਂ। ਠੀਕ ਹੈ, ਠੀਕ ਹੋ ਗਿਆ ਜੀ। ਅਸਲਾਮ ਵਾਲੇਕੁਮ, ਮੈਂ ਜੀ ਮਹਿਰ ਨਜ਼ੀਰ ਅਹਿਮਦ। ਤੁਸੀਂ ਇਸ ਟਾਈਮ ਵੇਖਦੇ ਪਏ ਜੀ ਮੇਰਾ YouTube channel, Facebook page Ek Punjab। ਅਸੀਂ ਇਸ ਟਾਈਮ ਮੌਜੂਦ ਹਾਂ ਜੀ ਬਾਲਮੀਕੀ ਕਲੋਨੀ। hindu ਅਕਲੀਤੀ ਬਰਾਦਰੀ ਇਸ ਕਲੋਨੀ ਦੇ ਵਿੱਚ ਰਹਿ ਰਹੀ ਹੈ। ਦੱਸਦੇ ਨੇ ਤਕਰੀਬਨ ਦੋ ਤਿੰਨ ਸੌ ਘਰ ਇਸ ਕਲੋਨੀ ਦੇ ਵਿੱਚ ਮੌਜੂਦ ਨੇ। ਆਪਾਂ ਅੱਜ ਦੇ ਵਲੌਗ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ hindu ਬਰਾਦਰੀ ਕਿਸ ਤਰ੍ਹਾਂ ਇਸ ਥਾਂ ਤੇ ਰਹਿ ਰਹੀ ਹੈ ਤੇ ਉਹ ਕੀ ਖਾਂਦੇ ਪੀਂਦੇ ਨੇ, ਕਿਸ ਤਰ੍ਹਾਂ ਜ਼ਿੰਦਗੀ ਗੁਜ਼ਾਰਦੇ ਨੇ, ਮੁਸਲਮਾਨ ਉਹਨਾਂ ਨਾਲ ਚੰਗਾ ਸਲੂਕ ਕਰਦੇ ਨੇ ਜਾਂ ਭੈੜਾ ਸਲੂਕ ਕਰਦੇ ਨੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਜੁੜੇ ਰਹੋ ਜੇ ਸਾਡੇ ਅੱਜ ਦੇ ਵਲੌਗ ਦੇ ਨਾਲ। ਆਪਾਂ ਚੱਲਦੇ ਹਾਂ ਮਹੱਲੇ ਦੇ ਵਿੱਚ, ਲੋਕਾਂ ਨਾਲ ਪੁੱਛਦੇ ਹਾਂ ਕਿ ਉਹ ਕਿਸ ਤਰ੍ਹਾਂ ਜ਼ਿੰਦਗੀ ਗੁਜ਼ਾਰ ਰਹੇ ਨੇ। ਆਜੋ ਫਿਰ ਮੇਰੇ ਨਾਲ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ। ਇਹ ਵੇਖੋ ਜੀ, ਇਹ ਕਲੋਨੀ ਦੇ ਵਿੱਚ ਆਏ ਆਪਾਂ ਇਸ ਟਾਈਮ ਤੇ ਇਹ ਸਾਰੀ ਜਿਹੜੀ ਕਲੋਨੀ ਹੈ ਨਾ, ਉਹ hindu ਬਰਾਦਰੀ ਦੀ ਹੈ। ਮੈਂ ਤੁਹਾਨੂੰ ਵਿਖਾਣਾ ਜੀ, ਇਹ ਇਹ ਵੇਖੋ ਜੀ, ਹੁਕਮ ਚੰਦ। ਇਹ ਇਹ ਸਾਰੇ hindu ਬਰਾਦਰੀ ਦੇ ਘਰ ਨੇ ਤੇ ਦੱਸਦੇ ਨੇ ਵੀ ਇੱਥੇ ਘੱਟੋ ਘੱਟ ਤਿੰਨ ਤੋਂ ਚਾਰ ਸੌ ਘਰ ਇਸ ਕਲੋਨੀ ਦੇ ਵਿੱਚ ਆਇਆ ਜੀ। ਆਪਾਂ ਇਸ ਟਾਈਮ ਮੰਦਿਰ ਦੇ ਸਾਹਮਣੇ ਆ ਗਏ ਹਾਂ ਜੀ। ਬਾਬਾ ਜੀ, ਕੀ ਹਾਲ ਹੈ ਜੀ?
ਠੀਕ ਠਾਕ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਸਰਦਾਰ ਨੰਦ ਲਾਲ ਹੈ।
ਤੇ ਤੁਹਾਡੇ ਅੱਬੇ ਦਾ ਕੀ ਨਾਂ ਹੈ ਜੀ?
ਸੁਖ ਲਾਲ।
ਤੇ ਇੱਥੇ ਇਸ ਜਿਹੜੇ ਆਪਾਂ ਜਗ੍ਹਾ ਤੇ ਬੈਠੇ ਹੋਏ ਹਾਂ ਇਸ ਜਗ੍ਹਾ ਦਾ ਕੀ ਨਾਂ ਹੈ, ਇਸ ਮਹੱਲੇ ਦਾ ਕੀ ਨਾਂ ਹੈ?
ਜੀ, ਇਸ ਮਹੱਲੇ ਦਾ ਨਾਮ ਹੈ ਵਾਲਮੀਕ ਕਲੋਨੀ।
ਅੱਛਾ ਜੀ। ਤੇ ਹੁਣ ਸਾਨੂੰ ਇਹ ਦੱਸੋ, ਤੁਸੀਂ ਇੱਥੇ ਇਸ ਕਲੋਨੀ ਦੇ ਵਿੱਚ ਕਦੋਂ ਦੇ ਆਬਾਦ ਨੇ?
ਇਹ pakistan ਬਣਨ ਤੋਂ ਪਹਿਲੇ ਦੇ ਆਬਾਦ ਆ।
pakistan ਬਣਨ ਤੋਂ ਪਹਿਲੇ ਦੇ?
ਪਹਿਲੇ ਦੇ।
ਸਹੀ ਹੈ। ਤੇ ਇੱਥੇ ਹਿੰਦੂਆਂ ਦੇ ਕਿੰਨੇ ਕੁ ਘਰ ਹਨ?
ਕਾਫੀ ਘਰ ਨੇ, ਬਹੁਤ ਹੋ ਜਾਣਗੇ ਕੋਈ ਪੰਜ ਛੇ ਸੌ।
ਜੇ ਆਪਾਂ ਗਿਣੀਏ ਤਾਂ ਕਿੰਨੇ ਕੁ ਬਣ ਜਾਵਣਗੇ? ਪੰਜ ਛੇ ਸੌ।
ਜੀ।
ਸਾਡੇ ਜਿਹੜੇ ਵੇਖਣ ਵਾਲੇ ਹਨ ਨਾ, ਉਹ ਇਹ ਸਮਝਦੇ ਹਨ ਵੀ pakistan ਦੇ ਵਿੱਚ ਇੱਕ ਵੀ hindu ਕੋਈ ਨਹੀਂ,
ਨਹੀਂ ਨਹੀਂ ਹੈ
ਤੇ ਇੱਥੇ Bahawalnagar ਸ਼ਹਿਰ ਦੇ ਵਿੱਚ ਪੰਜ ਛੇ ਸੌ hindu ਹੈ।
ਜੀ।
ਸਹੀ ਹੈ। ਤੇ ਇਹ
ਵੈਸੇ ਪੰਜ ਛੇ ਸੌ ਘਰ ਹੈ, ਵੋਟ ਬਣਦੇ ਨੇ ਦੋ ਤੋਂ ਪੱਚੀ ਸੌ ਤੱਕ।
ਪੱਚੀ ਸੌ ਤੱਕ ਵੋਟ ਹਨ।
ਜੀ।
ਸਹੀ ਹੈ ਜੀ। ਤੇ ਇੱਥੇ ਤੁਹਾਨੂੰ ਕੋਈ ਮੁਸਲਮਾਨ ਤੰਗ ਤੁੰਗ ਤਾਂ ਨਹੀਂ ਕਰਦੇ?
ਨਹੀਂ ਜੀ, ਅਸੀਂ ਭਾਈਚਾਰੇ ਨਾਲ ਰਹਿੰਦੇ ਹਾਂ।
ਹੂੰ।
ਸਾਨੂੰ ਕੋਈ ਤਕਲੀਫ ਨਹੀਂ ਹੈ। ਜਿਸ ਤਰ੍ਹਾਂ ਭਾਈ ਭਾਈ ਰਹਿੰਦੇ ਨੇ, ਉਹੋ ਹੀ ਤਰੀਕਾ।
ਸਹੀ ਹੈ ਜੀ। ਤੇ ਕੰਮ ਕੁਮ ਕੀ ਕਰਦੇ ਜੇ ਤੁਸੀਂ?
ਮੈਂ ਡਿਸਟ੍ਰਿਕਟ ਜੇਲ੍ਹ 'ਚ ਮੁਲਾਜ਼ਮ ਹਾਂ, ਸਵੀਪਰ, ਸੈਂਟਰੀ ਵਰਕਰ, ਔਰ ਕੋਈ ਸਾਨੂੰ ਦਿੱਕਤ ਨਹੀਂ ਹੈ।
ਸਹੀ, ਹਾਂ ਹਾਂ, ਸਹੀ। ਇੱਥੇ ਜਿਹੜੇ ਘਰ ਹਨ, ਇਹ ਤੁਹਾਡੇ ਆਪਦੇ ਜ਼ਾਤੀ ਹਨ ਜਾਂ ਕਿਰਾਏ ਤੇ ਤੁਸੀਂ ਰਹਿੰਦੇ ਜੇ?
ਜੀ। ਨਹੀਂ, ਜ਼ਿਆਤੀ ਵੀ ਨੇ ਤੇ ਲੋਕ ਜਿਹੜੇ ਕਿਰਾਏ ਤੇ ਨੇ ਉਹ ਬਾਹਰ ਨੇ, ਬਸਤੀ ਜਾਤੀ ਨੇ।
ਅੱਛਾ,
ਇਹ ਸਾਨੂੰ ਦਿੱਤੇ ਸੀ, ਨਵਾਬ ਸਾਹਿਬ ਨੇ ਜਗ੍ਹਾ ਦਿੱਤੀ ਸੀ, ਨਵਾਬ ਸਾਦਕ ਨੇ।
ਠੀਕ। ਉਹ ਨਵਾਬ ਸਾਦਕ ਕੌਣ ਹੈ?
ਨਵਾਬ ਸਾਦਕ ਰਿਆਸਤ ਦਾ ਮਾਲਕ ਸੀ।
ਅੱਛਾ, ਇਹ ਤੁਸੀਂ ਹਿੰਦੁਸਤਾਨ ਤੋਂ ਪਹਿਲੇ ਦੀ ਗੱਲ ਕਰਦੇ ਜੇ, ਵੰਡ ਤੋਂ ਪਹਿਲੇ ਦੀ ਗੱਲ ਕਰਦੇ ਜੇ?
ਪਹਿਲੇ ਦੇ। ਜੀ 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 ਜੀ।
ਸਹੀ ਹੈ ਜੀ। ਹਾਂਜੀ, ਅਸੀਂ ਤੁਹਾਨੂੰ ਵਿਜ਼ਿਟ ਕਰਵਾ ਰਹੇ ਹਾਂ ਇਸ ਬਸਤੀ ਦਾ ਤੇ ਇੱਕ ਹੋਰ ਆਪਣੇ ਨਾਲ ਭਾਈ ਮੌਜੂਦ ਨੇ। ਕੀ ਨਾਂ ਹੈ ਜੀ ਤੁਹਾਡਾ?
ਜੀਵਨ।
ਤੇ ਤੁਹਾਡੇ ਅੱਬੇ ਦਾ ਕੀ ਨਾਂ ਹੈ ਜੀ?
ਸਲੀਮ।
ਸਲੀਮ। ਪੂਰਾ ਨਾਮ ਦੱਸੋ।
ਸਲੀਮ ਵਲਦ ਲਾਲਚੰਦ।
ਅੱਛਾ, ਠੀਕ ਹੋ ਗਿਆ, ਹੁਣ ਤੁਸੀਂ ਪੂਰਾ ਨਾਮ ਦੱਸਿਆ ਨਾ। ਤੇ ਇਹ ਦੱਸੋ, ਤੁਹਾਡੀ ਫੈਮਿਲੀ ਦੇ ਵਿੱਚ ਕਿੰਨੇ ਮੈਂਬਰ ਹੈਗੇ ਨੇ?
ਹੈ ਨੇ ਕੋਈ ਤਕਰੀਬਨ ਦਸ ਬਾਰਾਂ।
ਦਸ ਬਾਰਾਂ ਹੈਗੇ ਨੇ। ਤੇ ਕੀ ਕੰਮ ਕੁਮ ਕਰਦੇ ਤੁਸੀਂ, ਕੀ ਕੰਮ ਕਰਦੇ ਜੇ?
ਸੈਂਟਰੀ ਵਰਕਰ ਦਾ ਕੰਮ ਕਰਨੇ।
ਅੱਛਾ, ਤੇ ਬਾਕੀ ਫੈਮਿਲੀ ਮੈਂਬਰ ਉਹ ਕੀ ਕੰਮ ਕਰਦੇ ਨੇ?
ਉਹ ਵੀ ਸੈਂਟਰੀ ਵਰਕਰ ਦਾ ਕੰਮ ਕਰਦੇ ਨੇ।
ਤੇ ਜਿਹੜੇ ਤੁਹਾਡੇ ਇੱਥੇ ਬੰਦੇ ਰਹਿ ਰਹੇ ਨੇ hindu ਬਰਾਦਰੀ, ਇਹ ਤੁਹਾਡੇ ਜਿਵੇਂ ਨਾਨਕੇ ਦਾਦਕੇ ਹੁੰਦੇ ਨੇ ਬੰਦੇ ਦੇ, ਤੇ ਉਹ ਇੱਥੇ ਰਹਿ ਰਹੇ ਨੇ ਜਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਵੀ ਹਨ?
ਹਾਂਜੀ। ਹਾਂਜੀ ਹਾਂਜੀ। ਇੱਥੇ ਵੀ ਰਹਿ ਰਹੇ ਨੇ, ਕਿਸੇ ਹੋਰ ਸ਼ਹਿਰ ਦੇ ਵਿੱਚ ਵੀ ਰਹਿ ਰਹੇ ਨੇ, pakistan ਦੇ ਵਿੱਚ ਹੀ ਰਹਿ ਰਹੇ ਨੇ।
ਉਹ ਉਹ ਕਿਹੜੀ ਥਾਂ ਤੇ ਰਹਿੰਦੇ ਨੇ?
ਉਹ ਰਹਿੰਦੇ ਨੇ ਬਹਾਵਲਪੁਰ ਰਹਿੰਦੇ ਨੇ, ਹਾਰੂਨਾਬਾਦ, ਮੰਡੀ ਸਾਦਾਗਾਨ, ਮਿੰਚਨਾਬਾਦ।
ਸਹੀ, ਇਹਨਾਂ ਸ਼ਹਿਰਾਂ 'ਚ ਰਹਿੰਦੇ ਨੇ।
ਹਾਂ।
ਤੇ ਇਹ ਜਿਹੜੀ ਤੁਹਾਡੀ hindu ਬਰਾਦਰੀ ਹੈ ਇੱਥੇ ਜਿਹੜੀ ਰਹਿ ਰਹੀ, ਖਾਸ ਤੌਰ ਤੇ Bahawalnagar ਸ਼ਹਿਰ ਦੇ ਵਿੱਚ, ਇਹ ਇਹ ਸਾਰੇ ਇਹੋ ਜਿਹੇ ਕੰਮ ਕਰਦੇ ਨੇ, ਜਿਵੇਂ ਮਿਸਾਲ ਦੇ ਤੌਰ ਤੇ ਸਾਫ਼ ਸਫਾਈ ਦਾ ਕੰਮ ਜਾਂ ਕੋਈ ਹੋਰ ਕੰਮ ਵੀ ਕਰਦੇ ਨੇ?
ਹਾਂਜੀ। नहीं, कोई ऊंची पोस्ट पे भी हैगा कोई, यानी कि अलग अलग पोस्टें होती हैं, कोई क्लर्क है, कोई क्या है, यानी कि जो होती हैं पोस्टें, ठीक है, उस पे होती हैं सारी।
ਹੂੰ ਹੂੰ।
ये ज़रूरी नहीं है कि ये सैनिटरी वर्कर ही सारे काम करते हैं, नहीं।
ਤੇ ਹੁਣ ਹਾਂ ਹਾਂ, ਸਹੀ।
ठीक है ना, कोई कांस्टेबल भी भर्ती हुआ हुआ है, कोई यानी कि सैनिटरी वर्कर है, कोई क्लर्क लगा हुआ है, कोई ऐसे यानी कि कोई निगरान है, सारा कुछ लगा हुआ है।
ਹੂੰ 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 ਹੂੰ। ਤੇ ਇਹ ਜਿਹੜੇ hindu ਬਰਾਦਰੀ ਦੇ ਇੱਥੇ ਘਰ ਨੇ ਸਾਰੇ, ਮੈਂ ਵੇਖਿਆ ਵੀ ਪੱਕੇ ਨੇ, ਹਨਾ?
हाँ जी।
ਤੇ ਇਹ ਮਿਸਾਲ ਦੇ ਤੌਰ ਤੇ ਜਿਹੜੇ ਰਹਿੰਦੇ ਨੇ ਇੱਥੇ, ਇਹਨਾਂ ਦੇ ਆਪਦੇ ਘਰ ਨੇ ਜਾਂ ਇੱਥੇ ਉਹ ਕਿਰਾਏ ਤੇ ਰਹਿ ਰਹੇ ਨੇ?
ये सब ज़ाती घर हैं सबके जी, जो भी रहते हैं।
ਸਾਰਿਆਂ ਦੇ ਜ਼ਾਤੀ ਘਰ ਨੇ।
जी।
ਇਹ ਸਰਕਾਰੀ ਜਗ੍ਹਾ ਤਾਂ ਨਹੀਂ ਨਾ ਕਿਸੇ ਦੀ?
सरकारी जगह नहीं है।
ਇਹਨਾਂ ਦੇ ਨਾਮ ਤੇ ਰਜਿਸਟਰ ਹੈ, ਇੰਤਕਾਲ ਇਹਨਾਂ ਦੇ ਨਾਮ ਤੇ ਹੈਗਾ।
हाँ जी। हाँ जी, हाँ जी।
ਸਹੀ ਹੋ ਗਿਆ ਜੀ। ਤੇ ਇੱਥੇ ਤੁਹਾਨੂੰ ਮੁਸਲਮਾਨ ਤੰਗ ਤਾਂ ਨਹੀਂ ਕਰਦੇ?
नहीं नहीं, कोई मसला नहीं। जैसे हम रह रहे हैं यहाँ पे शायद कोई रह रहा हो, ठीक है ना।
ਸਹੀ।
हमें हर एक चीज़ की सहूलत होती है यहाँ पे, <clears throat> किसी चीज़ की हमें टेंशन नहीं है।
ਹੂੰ ਹੂੰ। ਸਹੂਲਤਾਂ ਦੀ ਗੱਲ ਕਰੀਏ ਆਪਾਂ ਤੇ ਮਸਲਨ ਇੱਥੇ ਗੈਸ ਗੁਸ ਲੱਗੀ ਹੋਈ ਹੈ?
हाँ जी। सब कुछ लगा हुआ, गैस है, पानी है, सब है, कोई मसला नहीं है ऐसा।
ਹੂੰ ਹੂੰ।
यानी कि ठीक है, हमारा कोई दिन त्यौहार होता है तो हमें सिक्योरिटी भी दी जाती है, अच्छा यानी कि हमारा ख्याल होता है, ठीक है ना।
ਸਹੀ। ਹੂੰ।
अच्छा प्रोटोकॉल दिया जाता है यहाँ पे, D S P, S H O सारे सब आते हैं यहाँ पे और अच्छा यानी कि प्रोटोकॉल दे के जाते हैं।
ਸਹੀ।
कोई इसी में ये नहीं है कि कोई हमारे से रंजिश करता है या कुछ भी करता है, नहीं।
ਹੂੰ।
ਸਹੀ। ਤੇ ਇੱਥੇ ਸ਼ਹਿਰ ਦੇ ਵਿੱਚ ਤੁਹਾਡੇ ਬਰਾਦਰੀ ਦੇ ਬੰਦਿਆਂ ਦੀਆਂ ਦੁਕਾਨਾਂ ਵੀ ਹਨ?
हाँ जी, बिल्कुल।
ਦੁਕਾਨਾਂ ਕਿਹੜੀ ਕਿਹੜੀ ਸ਼ੈ ਦੀਆਂ ਨੇ?
ਦੁਕਾਨਾਂ ਇਸ ਸਾਈਡ ਤੇ ਹੀ ਹੈ ਜੀ। ਇਹ ਪ੍ਰਿੰਟ ਦੀ ਦੁਕਾਨ ਹੈ ਕਿਸੇ ਦੀ, ਕਿਸੇ ਦੀ ਯਾਨੀ ਕਿ ਪਰਚੂਨ ਦੀ ਦੁਕਾਨ ਹੈ, ਐਵੇਂ ਦੁਕਾਨਾਂ ਨੇ।
ਹੂੰ ਸਹੀ।
ਹਾਂਜੀ।
ਤੇ ਇਹ ਜਿਵੇਂ ਨਾਂ ਮੁਸਲਮਾਨਾਂ ਦੇ ਹੁੰਦੇ ਨੇ, ਮੈਂ ਵੇਖਿਆ ਵੀ ਤੁਹਾਡੇ ਵੀ ਮਿਲਦੇ ਜੁਲਦੇ ਹਨ, ਕਿਉਂਕਿ ਤੁਸੀਂ ਇੱਥੇ ਰਹਿ ਰਹੇ ਜੇ ਨਾ ਮੁਸਲਮਾਨਾਂ ਦੇ ਵਿੱਚ।
ਹਾਂਜੀ ਹਾਂਜੀ ਮਿਲਦੇ ਜੁਲਦੇ ਨੇ ਨਾਮ ਜੀ।
ਉਹਨਾਂ ਦੇ ਨਾਲ ਮਿਲਦੇ ਜੁਲਦੇ ਨੇ, ਹਨਾ?
ਹਾਂਜੀ।
ਜ਼ਿਆਦਾਤਰ। ਤੇ ਕਦੀ ਪਰੇਸ਼ਾਨੀ ਨਹੀਂ ਬਣੀ ਇਸ ਤਰ੍ਹਾਂ?
नहीं नहीं, कोई परेशानी नहीं है, कोई ऐसा मसला नहीं है यहाँ पे कि ये नाम क्यों है, ये फलाना क्यों है।
ਹੂੰ
नहीं, कोई मसला नहीं है यहाँ पे।
ਹੂੰ ਤੇ ਤੁਸੀਂ ਇੱਥੇ ਜਿਹੜੀ ਦੁਕਾਨ ਬਣਾਉਂਦੇ ਜੇ, ਉਹਦੇ ਉੱਤੇ ਦੁਕਾਨ ਦਾ ਨਾਮ ਕਿਵੇਂ ਦਾ ਰੱਖਦੇ ਜੇ?
हाँ जी। दुकान का नाम होता है, जैसे हमारा नाम है, जैसे मेरा जीवन नाम है, मैं जीवन यानी कि दुकान यानी कि आगे लिखवा दूँगा।
ਹਾਂ ਹਾਂ ਸਹੀ, ਨਾਂ ਦੇ ਉੱਤੇ ਹੀ ਤੁਸੀਂ ਦੁਕਾਨ ਦਾ ਨਾਮ ਰੱਖਦੇ ਜੇ।
हाँ। हाँ जी।
ਸਹੀ, ਕੋਈ ਪਰੇਸ਼ਾਨੀ ਨਹੀਂ ਬਣਦੀ?
कोई परेशानी नहीं है, बल्कि अच्छा प्रोटोकॉल मिलता है।
ਅੱਛਾ।
हाँ जी, इस चीज़ की कोई परेशानी वाली बात नहीं।
ਜਦੋਂ ਜਦੋਂ ਇੱਥੇ ਸ਼ਾਦੀ ਹੁੰਦੀ ਕੋਈ ਵੀ, ਕਿਸੇ ਕੁੜੀ ਦੀ ਹੋਵੇ ਜਾਂ ਮੁੰਡੇ ਦੀ ਹੋਵੇ, ਤੇ ਉਹ ਤੁਸੀਂ ਕਿਵੇਂ ਸ਼ਾਦੀ ਕਰਦੇ ਜੇ?
हाँ जी। शादी ऐसी है जैसे रिश्तेदारों को बुला लिया है, ठीक है, शादी है, यानी कि मंदिर में शादी करते हैं।
ਹੂੰ ਅੱਛਾ।
तो ये फेरे वगैरह होते हैं, जो फेरे वगैरह करते हैं, यानी कि पंडित बैठे बैठे होते हैं, तो वो यानी कि फेरे वगैरह करवा के शादी करवाते हैं।
ਹੂੰ ਇਹ ਤੇ ਖਾਵਣ ਪੀਵਣ ਦਾ ਕਿੰਨਾ ਕੁ ਫਰਕ ਹੈ ਮੁਸਲਮਾਨਾਂ ਦੇ ਵਿੱਚ ਤੇ ਤੁਹਾਡੇ ਦੇ ਵਿੱਚ?
कोई फ़र्क नहीं है।
ਨਹੀਂ, ਕੀ ਕੁਛ ਖਾਂਦੇ ਪੀਂਦੇ ਨੇ?
सारा कुछ ही है, जो सब्ज़ी हैं, जो कुछ भी है, गोश्त वगैरह जो है, सारा कुछ, वो सारा कुछ खाते हैं।
ਸੇਮ ਮੁਸਲਮਾਨਾਂ ਤਰ੍ਹਾਂ?
बिल्कुल।
ਨਹੀਂ, ਕੁਛ ਤਾਂ ਫਰਕ ਹੋਵੇਗਾ, ਜਿਵੇਂ ਮਿਸਾਲ ਦੇ ਤੌਰ ਤੇ ਗਾਂ ਦਾ ਗੋਸ਼ਤ ਨਹੀਂ ਬਾਜ਼ ਦਫਾ ਕਈ ਬੰਦੇ।
हाँ, ये गाय का गोश्त नहीं खाते हम, यानी कि।
ਅੱਛਾ,
हाँ जी, बकरा, मुर्गा ये खा लेते हैं हम।
ਮੱਝ ਦਾ ਵੀ ਖਾ ਲੈਂਦੇ ਨੇ ਗੋਸ਼ਤ?
ਮੱਝ का भी खा लेते हैं।
ਤੇ ਉਹ ਕਿਵੇਂ ਕਰਦੇ ਨੇ? ਜਿਵੇਂ ਮੁਸਲਮਾਨ ਤੇ ਕਰਦੇ ਨੇ ਤਕਬੀਰ ਪੜ੍ਹ ਕੇ ਹਲਾਲ ਕਰਦੇ ਨੇ।
ਉਹਨਾਂ ਕੋਲ ਹੀ ਲੈ ਕੇ ਆਉਂਦੇ, ਅਸੀਂ ਕਿਹੜਾ ਕੋਈ ਆਪ।
ਉਹਨਾਂ ਕੋਲੋਂ ਹੀ ਲੈ ਕੇ ਆਉਂਦੇ ਜੇ, ਆਪ ਨਹੀਂ ਕਰਦੇ ਕਦੀ ਤੁਸੀਂ?
ਹਾਂਜੀ। ਨਹੀਂ ਜੀ।
ਅੱਛਾ, ਸਹੀ ਹੈ ਜੀ। ਬਾਬਾ ਜੀ, ਕੀ ਹਾਲ ਹੈ?
ਦੁਆ ਜਨਾਬ, ਤੁਸਾਂ ਸੁਣਾਓ।
ਮੈਂ ਠੀਕ ਠਾਕ। ਤੇ ਤੁਹਾਡਾ ਨਾਂ ਕੀ ਹੈ ਜੀ?
ਪੂਰਨ ਲਾਲ ਉਰਫ ਪੁੰਨਾ।
ਤੇ ਤੁਹਾਡੇ ਬਾਪੂ ਦਾ ਕੀ ਨਾਂ ਹੈ ਜੀ?
ਵਲਦ ਮੁੰਸ਼ੀ ਪੂਰਨ ਲਾਲ ਦਾ।
ਅੱਛਾ, ਇੱਥੇ ਤੁਸੀਂ ਕਿੰਨੇ ਕੁ ਅਰਸੇ ਦੇ ਬੈਠੇ ਹੋ ਜੀ ਇਸ ਕਲੋਨੀ 'ਚ?
ਬ- ਬਚਪਨ ਹੀ ਇੱਥੇ ਗੁਜ਼ਾਰਿਆ, ਬੱਚੇ ਇੱਥੇ ਹੀ ਜੰਮੇ, ਇੱਥੇ ਹੀ ਪਲੇ ਨੇ।
ਸਹੀ। ਤੁਹਾਡੇ ਵਡਕੇ ਹਿੰਦੁਸਤਾਨ ਤੋਂ ਆ ਕੇ ਆਬਾਦ ਹੋਏ ਨੇ?
ਜੀ, ਉਹ ਮੇਰਾ ਵਾਲਦ ਸਾਹਿਬ ਲੈਣ ਆਇਆ ਥਾ ਆਪਣੀ बीवी को, मेरी माँ को।
ਅੱਛਾ। ਅੱਛਾ ਅੱਛਾ।
तो वो रास्ते फिर तुम्हें पता बंद हो गए थे, फिर वो इधर का इधर रह गए, उधर के उधर रह गए।
ਹੂੰ ਸਹੀ। ਜਦੋਂ ਜਦੋਂ ਵੰਡ ਪਈ ਏ, ਉਸ ਤੋਂ ਪਹਿਲੇ ਇੱਥੇ ਆਬਾਦ ਹੈ ਤੁਸੀਂ?
हाँ, मेरे नाना नाना जी जाते उधर नाने के ਕੋਲ रह करे थे।
ਅੱਛਾ, ਤੇ ਫਿਰ ਤੁਸੀਂ ਬਾਅਦ ਚ ਗਏ ਨਹੀਂ ਹਿੰਦੁਸਤਾਨ, ਨਹੀਂ ਗਏ?
नहीं, अपना क्या काम है फिर जाना।
ਅੱਛਾ, ਇੱਥੇ ਹੁਣ ਤੁਸੀਂ ਖੁਸ਼ ਜੇ?
हाँ। खुश खुशहाल है, pakistan जिंदाबाद।
ਹੂੰ ਤੇ ਇੱਥੇ ਤੁਸੀਂ ਕੀ ਕੰਮ ਕਰਦੇ ਜੇ, ਤੁਹਾਡੇ ਬਜ਼ੁਰਗ?
ਅਸੀਂ ਤਾਂ ਰਿਟਾਇਰ ਹੋ ਗਏ ਬਾਬਾ, ਮਾਈ ਬਾਪ ਫੌਤ ਹੋ ਗਏ।
ਅੱਛਾ, ਤੇ ਤੁਹਾਡੇ ਬੱਚੇ ਬੁੱਚੇ ਹਨ?
ਹਾਂ।
ਜੀ, ਸੱਤ।
ਸੱਤ ਬੱਚੇ ਨੇ?
ਜੀ।
ਉਹ ਕੀ ਕੰਮ ਕਰਦੇ ਨੇ?
ਇੱਕ ਸਪੈਸ਼ਲ ਉਹਦੇ ਵਿੱਚ ਲੱਗਿਆ ਆਪਣੇ ਯੂਨੀਵਰਸਿਟੀ 'ਚ, ਇੱਕ ਬੈਂਕ 'ਚ ਲੱਗਿਆ ਹੋਇਆ, ਇੱਕ ਕਾਲਜ 'ਚ ਇੱਥੇ ਪ੍ਰਾਈਵੇਟ।
ਅੱਛਾ, ਠੀਕ ਹੈ, ਸਹੀ ਸਹੀ ਹੈ। ਕਦੀ ਮੁਸਲਮਾਨਾਂ ਨੇ ਤੁਹਾਨੂੰ ਕਦੀ ਤੰਗ ਕੀਤਾ?
कहाँ, बिल्कुल नहीं बादशाह, ऐसे सलूक रखे तेरे भाई हैं हमारे।
ਸਹੀ ਹੈ। ਤੇ ਇੱਥੇ ਜਿਹੜੇ ਤਿਉਹਾਰ ਹੁੰਦੇ ਨੇ, ਆਪਾਂ ਹੁਣ ਮੰਦਿਰ ਦੇ ਸਾਹਮਣੇ ਖਲੋਤੇ ਹੋਏ ਆ ਨਾ।
और बादशाह पूरी पूरी सिक्योरिटी साथ देती है हमारी।
ਅੱਛਾ, ਤੇ ਕਦੀ ਮੁਸਲਮਾਨ ਬੰਦੇ ਨੇ ਚੰਦਾ ਜਾਂ ਜਿਵੇਂ ਹੁੰਦਾ ਹੈ?
जी। ਦੇ ਦੇ ਕੇ ਜਾਂਦੇ ਜੀ, ਮੌਲਵੀ ਦੇ ਕੇ ਜਾਂਦੇ ਨੇ, ਬੜਾ ਤਾਵੁਨ ਕਰਦੇ ਨੇ ਜੀ।
ਅੱਛਾ,
ਜਿਤਨੀ ਲਾਈਟਾਂ ਲੂਟਾਂ लगे हैं वो दे, दे के जाती हैं जी।
ਸਹੀ।
हाँ,
ਗੌਰਮੈਂਟ ਦੇ ਬੰਦੇ ਵੀ ਦਿੰਦੇ ਨੇ ਪੈਸੇ,
ਦਿੰਦੇ ਨੇ, ਬਿਲਕੁਲ ਦਿੰਦੇ ਨੇ ਜੀ।
ਜਿਵੇਂ ਗ੍ਰਾਂਟ ਹੁੰਦੀ ਏ?
ਜੀ ਜੀ।
ਸਹੀ,
ਇਹ ਗ੍ਰਾਂਟ ਦਾ ਬਣਿਆ ਹੋਇਆ ਦੇਖੋ ਨਾ ਸਾਰਾ।
ਹੂੰ, ਸਹੀ ਹੋ ਗਿਆ।
pakistan ਜਿੰਦਾਬਾਦ ਹੈ ਭਾਈ, pakistan सबसे भाई हैं हम, क्यों जी?
ਇੱਕ ਹੋਰ ਤਖਤੀ ਲੱਗੀ ਹੋਈ ਹੈ, ਮੰਗੇਸ਼ਰੀ ਹਾਊਸ, ਨਿਸ਼ਾਨ ਸਰਦਾਰ ਫਕੀਰ ਚੰਦ ਮੰਗੇਸ਼ਰੀ, ਸਿਟੀ ਕੌਂਸਲਰ।
हाँ।
ਇੱਥੇ ਆਪਾਂ ਭਾਈ ਨਾਲ ਗੱਲਬਾਤ ਕਰਨੇ ਆ। ਤੁਹਾਡਾ ਨਾਂ ਕੀ ਹੈ?
ਹਰਸ਼।
ਅਰਸ਼। ਪੂਰਾ ਨਾਂ ਦੱਸਣਾ ਕਿਵੇਂ?
ਹਰਸ਼ ਸ਼ਾਮ ਲਾਲ।
ਰਾਮ ਲਾਲ, ਸ਼ਾਮ ਲਾਲ, ਅਰਸ਼ ਸ਼ਾਮ ਲਾਲ।
ਸ਼ਾਮ ਲਾਲ।
ਤੇ ਤੁਹਾਡੇ ਬਾਪੂ ਦਾ ਕੀ ਨਾਂ ਹੈ?
ਕਿਸ਼ਨ ਲਾਲ।
ਕਿਸ਼ਨ ਲਾਲ। ਸਹੀ। ਤੁਹਾਡਾ ਘਰ ਕਿਹੜਾ ਹੈ?
ਇਹ ਦੋ ਨੰਬਰ।
ਉਹ ਉੱਥੇ ਅੱਗੇ ਕਰਕੇ ਹੈ।
ਹਾਂ, ਇਹ ਇਹ ਚੌਕੜੇ ਦਰਵਾਜ਼ਾ ਹੋਰ ਮੋੜ ਰਹਾ।
ਸਹੀ। ਅੱਛਾ, ਤੇ ਇੱਥੇ ਹੁਣ ਸਾਰੇ ਤੁਹਾਡੇ ਰਿਸ਼ਤੇਦਾਰ ਹੀ ਬੈਠੇ ਨੇ?
ਹਾਂ,
ਕੌਣ ਕੌਣ ਹੈ ਇੱਥੇ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ? ਕੀ ਲੱਗਦੇ ਨੇ ਤੁਹਾਡੇ?
ਸਾਰੇ ਤਾਏ।
ਹੈਂ, ਚਾਚੇ ਤਾਏ ਤੇ ਮਾਸੀਆਂ ਫੁੱਫੀਆਂ ਉਹ ਕਿੱਥੇ ਨੇ?
ਉਹ ਬਹਾਵਲਪੁਰ ਹਰੂਨਾਬਾਦ।
ਉਹ ਬਹਾਵਲਪੁਰ ਹਰੂਨਾਬਾਦ ਰਹਿੰਦੇ ਨੇ। ਸਹੀ। ਤੁਸੀਂ ਕੀ ਕੰਮ ਕਰਦੇ ਜੇ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਕਰਦੇ? ਸਕੂਲੇ ਨਹੀਂ ਪੜ੍ਹਦੇ?
ਪੜ੍ਹਦਾ।
ਪੜ੍ਹਦਾ ਹੈ। ਕਿਹੜੇ ਕਿੰਨੀਵੀਂ ਕਿੰਨਵੀਂ ਕਲਾਸ 'ਚ?
ਫਾਈਵ।
ਪੰਜਵੀਂ 'ਚ। ਤੇ ਇੰਨਾ ਵੱਡਾ ਹੋ ਗਿਆ ਜੇ ਪੰਜਵੀਂ 'ਚ ਹੀ ਹੈ?
ਉਹ ਦੋ ਦਫਾ ਹਟ ਗਿਆ ਥਾ ਨਾ।
ਅੱਛਾ, ਹਟ ਗਿਆ ਸੀ। ਅਸਲਾਮ ਵਾਲੇਕੁਮ, ਤੁਹਾਡਾ ਨਾਂ ਕੀ ਹੈ ਜੀ?
ਮੰਮੂ ਬਾਈ।
ਮੰਮੂ ਬਾਈ। ਤੇ ਤੁਹਾਡੇ ਬਾਪੂ ਦਾ ਕੀ ਨਾਂ ਹੈ?
ਰਾਮ ਗੋਪਾਲ।
ਰਾਮ ਗੋਪਾਲ
ਮੰਗੇਸ਼ਰੀ।
ਮੰਗੇਸ਼ਰੀ।
ਜਿਵੇਂ ਜਾਤ ਹੋਵੇ।
ਅੱਛਾ, ਇਹ ਜ਼ਾਤ ਹੈ ਤੁਹਾਡੀ?
ਹਾਂ।
ਸਹੀ ਹੈ। ਤੇ ਇੱਥੇ ਹੋਰ ਕਿਹੜੀਆਂ ਜ਼ਾਤਾਂ ਬੈਠੀਆਂ ਨੇ?
ਜਾਤਾਂ ਅਲੱਗ ਅਲੱਗ ਲੋਕਾਂ ਦੀ, ਜਿਵੇਂ ਅਲੱਗ ਅਲੱਗ ਹੁੰਦੀ ਸਾਰਿਆਂ ਦੀ। ਜਿਵੇਂ ਤੂੰ ਬ- ਵੱਟੂ ਹੋ ਗਿਆ ਔਰ ਚੌਧਰੀ ਹੋ ਗਿਆ।
ਨਹੀਂ, ਮੈਂ ਇਹ ਗੱਲ ਕਰਨਾ ਵੀ ਤੁਹਾਡੀ ਕਿਹੜੀ ਕਿਹੜੀ ਕੌਮ ਦੇ ਬੰਦੇ ਇੱਥੇ ਬੈਠੇ ਨੇ?
ਕੌਮ ਤਾਂ ਸਾਡੀ ਇੱਕੋ ਹੀ ਹੈ, ਉਹਦੇ ਵਿੱਚ ਫਿਰ ਜਿਵੇਂ ਜਾਤਾਂ ਆਪਣੇ ਘਰਾਂ ਦਾ ਗੋਤ ਜਿਹਨੂੰ ਕਹਿੰਦੇ ਨੇ, ਸਮਝਦੇ ਹੋ?
ਹਾਂ ਹਾਂ,
ਜਿਹੜੇ ਆਪਣੇ ਘਰ ਦਾ ਜਿਹਦੇ ਨਾਲ
ਜਿਵੇਂ ਉਹ ਮੈਂ ਉਹ ਲਿਖਿਆ ਵੇਖਿਆ ਨਾ, ਇਹ ਮੰਗੇਸ਼ਰੀ ਲਿਖਿਆ ਹੋਇਆ।
ਆ ਆ ਆ ਮੰਗੇਸ਼ਰੀ ਆ, ਸਾਡੀ ਆਪਣੀ ਫੈਮਿਲੀ ਹੈ।
ਮੰਗੇਸ਼ਰੀ ਇਹ ਕੌਮ ਹੈ?
ਕੌਮ ਨੇ ਆ ਆਪਣਾ ਆਪਣਾ ਜ਼ਾਤੀ ਹੁੰਦਾ, ਖਾਨਦਾਨੀ।
ਨਹੀਂ,
ਜਿਵੇਂ ਰਾਜਪੂਤ ਹੋ ਗਏ ਸੀ, ਰਾਜਪੂਤ ਮੰਗੇਸ਼ਰੀ ਆ।
ਮੈਂ ਤੁਹਾਨੂੰ ਦੱਸਣਾ, ਮੇਰੀ ਕੌਮ ਹੋ ਗਈ ਖਰਲ।
ਖਾ ਹਾਂ
ਠੀਕ ਹੋ ਗਿਆ, ਖਰਲ ਹੋ ਗਿਆ, ਮਤਲਬ ਇਹ ਜ- ਜੱਟਾਂ ਦੇ ਵਿੱਚ ਖਰਲ।
ਖਾ
ਠੀਕ ਹੋ ਗਿਆ। ਜੱਟ ਹੋ ਗਏ, ਮਿਸਾਲ ਦੇ ਤੌਰ ਤੇ ਕੋਈ ਵੀ ਜੱਟ ਹੋ ਸਕਦਾ ਹੈ।
ਆ ਤੁਹਾਡੇ ਭਰਾ ਨੇ ਉਹ ਤੁਹਾਡੇ, ਐਵੇਂ ਸਾਡੇ ਵੀ ਜਿਵੇਂ ਬਰਾਦਰੀ ਤੇ ਕੌਮ ਤਾਂ ਬਰਾਦਰੀ ਹੈ ਨਾ।
ਹਾਂ, ਤੇ ਤੁਹਾਡੀ ਕੌਮ ਕੀ ਮੰਗੇਸ਼ਰੀ ਕੌਮ ਹੈ?
ਕੌਮ ਸਾਡੀ ਬਾਲਮੀਕੀ ਹੈ। ਹਾਂ, hindu ਬਾਲਮੀਕੀ ਗੋਤ ਹੋ ਗਿਆ।
ਬਾਲਮੀਕੀ ਕੌਮ ਹੈ। ਠੀਕ ਹੈ, ਮੰਗੇਸ਼ਰੀ ਗੋਤ ਹੋ ਗਈ। ਠੀਕ ਹੈ। ਇਹ ਸਾਰੇ ਹੁਣ ਮੰਗੇਸ਼ਰੀ ਹੀ ਬੈਠੇ ਨੇ?
ਨਹੀਂ, ਇਹਨਾਂ 'ਚ ਆ ਟਾਂਗ ਬੈਠਾ, ਉਹ ਜਿਵੇਂ ਗੁੱਜਰ ਬੈਠੇ ਨੇ, ਐਵੇਂ ਉਹ ਹਿਸਾਬ ਹੁੰਦਾ ਹਰ ਬੰਦੇ ਦਾ, ਜਾਤ ਦਾ, ਜਾਤ ਹੁੰਦੀ ਆ।
ਅੱਛਾ, ਠੀਕ ਹੈ।
ਇਹਨੂੰ ਜਾਤ ਬੋਲੀ ਗਿਆ।
ਹੈਗੇ ਬਾਲਮੀਕੀ।
ਬਾਲਮੀਕੀ ਜਾਤਾਂ ਅਲੱਗ ਅਲੱਗ ਹੁੰਦੀਆਂ ਨੇ।
ਜਾਤਾਂ ਵੱਖਰੇ ਵੱਖਰੇ ਨੇ।
ਹਾਂ।
ਸਹੀ।
ਜਿਵੇਂ ਅਸੀਂ ਆਪਣੀ ਖਾਲਾ ਖਾਲਾ ਦੀ ਲੜਕੀ ਨਹੀਂ ਲੈ ਸਕਦੇ, ਚਾਚੇ ਦੀ ਲੜਕੀ ਨਾਲ ਸ਼ਾਦੀ ਨਹੀਂ ਕਰ ਸਕਦੇ।
ਹੂੰ ਅੱਛਾ।
ਆਪਣੇ ਬ- ਕਿਸੇ ਐਵੇਂ ਮਾਮੇ ਦੀ ਲੜਕੀ ਨਾਲ ਕਰ ਸਕਣੇ।
ਹੂੰ
ਜਿਵੇਂ ਆਹ ਹਿਸਾਬ ਹੈ, ਉਹ ਉਹ ਬਹਿਣ ਹੋਏਗੀ।
ਸਹੀ।
ਦੋਵਾਂ ਬਰਾਦਰੀ 'ਚ ਹੀ, ਪਰ ਉਹ ਸਾਡੇ ਰਿਸ਼ਤੇਦਾਰ
ਰਿਸ਼ਤੇਦਾਰ ਨਹੀਂ ਹੋਣਗੇ, ਹੋਵੇਗੀ ਬਾਲਮੀਕੀ hindu ਹੋਣਗੇ।
ਸਹੀ, ਬਾਲਮੀਕੀ hindu ਹੋਣਗੇ, ਉੱਥੇ ਤੁਸੀਂ ਕਰੋ।
ਕਰ ਸਕਦੇ ਆ। ਸਾਡੇ ਨਾਲ ਉਹਨਾਂ ਦਾ ਅਟੈਚਿੰਗ ਨਹੀਂ ਹੈਗਾ। ਸਾਡਾ ਜਿਵੇਂ ਮਹੇਸ਼ਰੀ ਹੈ, ਇਹਦਾ ਤਅੱਲਕ ਨਹੀਂ ਹੈਗਾ ਸਾਡਾ, ਉਹ ਨਹੀਂ ਹੋਵੇਗਾ। ਮੇਰੀ ਮਾਂ ਦਾ ਜਿਵੇਂ ਉਵੇਂ ਨਹੀਂ ਹੋਵੇਗਾ।
ਸਹੀ ਹੈ। ਤੁਹਾਡਾ ਕੀ ਨਾਂ ਹੈ ਜੀ?
ਸਾਜਨ।
ਤੇ ਤੁਹਾਡੇ ਬਾਪੂ ਦਾ ਕੀ ਨਾਂ ਹੈ ਜੀ?
ਕਿਸ਼ੋਰੀ ਲਾਲ।
ਕਿਸ਼ੋਰੀ ਲਾਲ। ਤੇ ਤੁਹਾਡੇ ਇੱਥੇ ਕਿੰਨੇ ਕੁ ਘਰ ਬੈਠੇ ਨੇ?
ਸਾਡੇ ਇੱਥੇ ਬੈਠੇ ਨੇ ਕੋਈ ਪੰਦਰਾਂ, ਇਹ ਸਾਰੇ ਆਪਣੇ ਹੀ ਨੇ।
ਤੁਹਾਡਾ ਕੀ ਨਾਂ ਹੈ ਜੀ?
ਦਿਲਾਵਰ।
ਨਾਮ ਦਿਲਾਵਰ ਹੈ ਜੀ।
ਦਿਲਾਵਰ। ਤੇ ਤੁਹਾਡੇ ਬਾਪੂ ਦਾ ਕੀ ਨਾਂ ਹੈ ਜੀ?
ਸਾਬਰ ਮਸੀਹ।
ਸਾਬਰ। ਅੱਛਾ, ਤੁਸੀਂ ਮਸੀਹ ਜੇ। ਠੀਕ ਹੈ ਜੀ। ਤੇ ਤੁਸੀਂ ਕੀ ਕੰਮ ਕਰਦੇ ਜੇ?
ਅਸੀਂ ਪ੍ਰਾਈਵੇਟ ਕੰਮ ਕਰਦੇ ਹਾਂ ਜੀ।
ਪ੍ਰਾਈਵੇਟ ਤੋਂ ਮੁਰਾਦ ਕੀ?
ਇਹ ਦੁਕਾਨਾਂ ਦੁਕਾਨਾਂ ਦੀ ਸਫਾਈ ਕਰੀਦੀ ਹੈ।
ਅੱਛਾ, ਦੁਕਾਨਾਂ ਦੀ ਸਫਾਈ।
ਹਾਂ, ਪਲਾਜ਼ਿਆਂ ਦੀ।
ਠੀਕ ਹੈ। ਤੇ ਤੁਸੀਂ ਸਕੂਲ ਪੜ੍ਹੇ ਜੇ ਕੋਈ ਨਹੀਂ?
ਪੜ੍ਹੇ ਅਸੀਂ।
ਕਿੰਨੀਆਂ ਪੜ੍ਹੇ ਜੇ?
ਬਸ ਚਾਰ ਪੜ੍ਹੇ ਅਸੀਂ।
ਚਾਰ ਪੰਜ ਪੜ੍ਹੇ ਜੇ।
ਹਾਂ।
ਸਹੀ ਹੈ। ਤੇ ਉਂਝ ਆਪਾਂ ਗੱਲ ਕਰੀਏ ਤਾਂ ਜਿਵੇਂ ਮੁਸਲਮਾਨ ਸੌਖੇ ਆਪਾਂ ਨੇ ਵੀ ਸੌਖੇ ਹੈਗੇ ਨੇ, ਅਮੀਰ ਨੇ, ਇਵੇਂ ਹਿੰਦੂਆਂ ਦੇ ਵਿੱਚ ਵੀ ਅਮੀਰ ਹੈਗੇ ਨੇ?
ਹਾਂਜੀ। ਅਸੀਂ ਵੀ ਅਮੀਰ ਹੈ ਜੀ, ਰੋਟੀ ਖਾ ਕੇ ਸੌਂਦੇ ਅਸੀਂ। ਹਾਂ।
ਬਾਬਾ ਜੀ, ਇੱਧਰ ਆਓ ਨਾ, ਇੱਥੇ ਆਓ।
ਸਾਡੀ ਕੋਠੀਆਂ ਨਜ਼ਰ ਨਹੀਂ ਆ ਰਹੀਆਂ ਤੈਨੂੰ? ਆਹ ਕੋਠੀਆਂ, ਉਹ ਸਾਡੀ ਕੋਠੀਆਂ ਇਹਨਾਂ ਗਰੀਬਾਂ ਦੀਆਂ। ਕਿਉਂ ਜੀ, ਸਾਡੇ ਤਾਂ ਇਹੀ ਮਹਿਲ ਹੈ ਸਾਡੇ।
ਸਹੀ ਹੈ। ਤੇ
ਹਾਂ, ਤੇ ਉਹ ਕੋਠੇ ਦੀ ਗੱਲ ਨਾ ਕਰੀ। ਹਾਂ, ਗਰੀਬਾਂ ਦਾ ਖਾਣੇ ਦੀ ਗੱਲ।
ਸਹੀ ਹੈ। ਤੇ ਜਿਵੇਂ ਹੁਣ ਕੰਮ ਧੰਦੇ ਦੀ ਗੱਲ ਕਰੀਏ ਨਾ, ਤੇ ਸ਼ਹਿਰ ਦੇ ਵਿੱਚ ਤਾਂ ਸਾਫ਼ ਜ਼ਾਹਿਰ ਦੁਕਾਨਾਂ ਹੀ ਹੋ ਸਕਦੀਆਂ ਨੇ ਨਾ।
ਹਾਂਜੀ।
ਤੇ ਜੇ ਆਪਾਂ ਪਿੰਡ ਵਿੱਚ ਹੋਵਾਂਗੇ ਤਾਂ ਪਿੰਡ ਦੇ ਵਿੱਚ ਜ਼ਿਮੀਂਦਾਰ ਆਉਂਦਾ ਹੈ, ਮੱਝਾਂ ਗਾਵਾਂ ਹੁੰਦੀਆਂ ਨੇ।
ਜ਼ਿਮੀਂਦਾਰ
ਤੇ ਇੱਥੇ ਸਾਰਿਆਂ ਦਾ ਜਿਹੜਾ ਕਾਰੋਬਾਰ ਹੈ, ਕਾਰੋਬਾਰ ਸਾਰੇ ਮੁਲਾਜ਼ਮ ਹੀ ਹਨ?
ਹਾਂ। ਮੁਲਾਜ਼ਮ ਪ੍ਰਾਈਵੇਟ ਵੀ ਨੇ, ਮੁਲਾਜ਼ਮ ਵੀ ਨੇ।
ਪ੍ਰਾਈਵੇਟ। ਮੁਲਾਜ਼ਮ ਨੇ।
ਅੱਛਾ, ਮਸਲਨ ਕਿਹੜੇ ਕਿਹੜੇ ਕੰਮ ਕਰਦੇ ਨੇ ਜਿਹੜੇ ਤੁਹਾਡੇ ਬਰਾਦਰੀ ਦੇ ਬੰਦੇ ਨੇ, ਖਾਸ ਤੌਰ ਤੇ hindu ਬਰਾਦਰੀ ਦੀ ਆਪਾਂ ਗੱਲ ਕਰੀਏ ਤਾਂ?
ਹਾਂਜੀ, ਕਈ ਬਲਦੀਆ 'ਚ ਮੁਲਾਜ਼ਮ ਨੇ, ਕਈ ਕਾਲਜ 'ਚ ਮੁਲਾਜ਼ਮ ਨੇ, ਕਈ ਹਸਪਤਾਲ 'ਚ ਮੁਲਾਜ਼ਮ ਨੇ।
ਅੱਛਾ, ਸਾਰੇ ਮੁਲਾਜ਼ਮ ਹੀ ਹਨ?
ਹਾਂ, ਸਾਰੇ ਮੁਲਾਜ਼ਮ।
ਮੁਲਾਜ਼ਮ ਜਿਵੇਂ ਕੋਈ ਹੋਵੇ, ਕੋਈ ਕੰਪਨੀ ਕੱਪੜੇ ਦੀ ਦੁਕਾਨ ਹੋਵੇ ਵੱਡੀ ਤੇ ਬੱਚੇ ਲੱਗੇ ਹੋਏ ਨੇ।
ਹਾਂ। ਹਾਂ, ਉੱਥੇ ਮੁਲਾਜ਼ਮ।
ਸਹੀ।
ਕੋਈ ਪੰਪ ਤੇ ਮੁਲਾਜ਼ਮ ਹੈ।
ਅੱਛਾ ਸਿਸਟਮ ਹੈਗਾ, ਆਪਣੀ ਰੋਜ਼ੀ ਕਮਾ ਰਹੇ ਬੱਚੇ।
ਸਹੀ।
ਰੋਜ਼ਾ ਗੱਡੀ ਚਲਾਈ ਖੜੇ ਨੇ, ਮੈਂ ਭੁੱਖਾ ਨਹੀਂ ਮਰਦੇ।
ਜਿਹੜੇ ਜਿਹੜੇ ਮਿਸਾਲ ਦੇ ਤੌਰ ਤੇ ਕੰਮ ਮਨਾ ਨੇ ਵਿੱਚ, ਕਈ ਮਿਸਾਲ ਦੇ ਤੌਰ ਤੇ ਹੁੰਦੇ ਨੇ, ਗੋਸ਼ਤ ਤੁਸੀਂ ਨਹੀਂ ਵੇਚ ਸਕਦੇ।
ਉਹ ਭਾ ਦੁਕਾਨਦਾਰੀ ਤੇ ਅਸੀਂ ਤੇ ਨਹੀਂ ਨਾ, ਸਿਰਫ ਮਜ਼ਦੂਰੀ ਕਰ ਸਕਦੇ, ਜਿਵੇਂ ਆਪਣੀ ਨੌਕਰੀ ਹੋ ਗਈ।
ਕਈ-
ਨਾ ਅਸੀਂ ਲਾ ਸਕਦੇ, ਨਾ ਅਸੀਂ ਕਰਿਆਨੇ ਦੀ ਦੁਕਾਨ ਪਾ ਸਕਦੇ, ਨਾ ਅਸੀਂ ਕੋਈ ਖਾਣ ਪੀਣ ਵਾਲੀ ਸ਼ੈ ਵੇਚ ਸਕਦੇ।
ਕੋਈ ਸਾਡੀ ਇੰਨੀ ਆ। ਉਹਦੇ ਫਿਰ ਉਹ
ਸਫਾਈ ਦਾ ਕੰਮ ਕਰ ਸਕਦੇ।
ਅੱਛਾ।
ਕੋਈ ਇਸ ਤਰ੍ਹਾਂ ਦੇ ਮਾਮਲਾਤ ਹੋਏ ਵੀ ਹਨ, ਕਿਸੇ ਨੇ ਕੀਤਾ ਹੋਵੇ, ਕਿਸੇ ਨੇ ਆਖਿਆ ਹੋਵੇ ਤੁਸੀਂ ਕਿਉਂ?
ਨਹੀਂ, ਅੱਜ ਤੱਕ ਅਸੀਂ ਕੀਤਾ ਹੀ ਨਹੀਂ। ਪਹਿਲਾਂ ਮੈਂ ਪਾਈ ਦੁਕਾਨ ਪਾਈ, ਕਿਸੇ ਨੇ ਇਤਰਾਜ਼ ਨਹੀਂ ਕੀਤਾ। ਆਹ ਕੌਣ ਦਾ ਸਾਡੀ ਦੁਕਾਨ ਅਰਸਾ ਦਰਾਜ਼ ਰਹੀ ਹੈ, ਪਰਚੂਨ ਦੀ ਦੁਕਾਨ।
ਸਹੀ, ਪਰਚੂਨ ਦੀ ਰਹੀ ਹੈ।
ਹਾਂ, ਆ ਵੀ ਪਰਚੂਨ ਦੀ ਦੁਕਾਨ, ਇੱਥੇ ਵੀ ਲੋਕ ਮੁਸਲਮਾਨ ਵੀ ਹਰ ਭਰਾ, ਕੋਈ ਇਤਰਾਜ਼ ਅੱਜ ਕਿਸੇ ਨੂੰ ਕਿਸੇ ਨਾਲ ਵੀ ਨਹੀਂ ਤੇ ਕੋਈ ਐਸਾ ਮਸਲਾ ਹੀ ਨਹੀਂ ਹੈ ਕਿ ਹੈ ਹੀ ਨਹੀਂ, ਸੋਚਦੇ ਹੀ ਨਹੀਂ ਆਹ ਫਲਾਣੀ ਬਰਾਦਰੀ ਨਾਲ ਤਅੱਲੁਕ ਹੈ ਜਾਂ ਇਹਦੇ ਨਾਲ ਹੈ।
ਹਾਂ ਹਾਂ ਸਹੀ ਹੈ, ਕੋਈ ਪਰੇਸ਼ਾਨੀ ਨਹੀਂ ਹੈ।
ਹਾਂ
ਬਸ
ਜਿਵੇਂ ਪੇਸ਼ਾ ਆਪਾਂ ਗੱਲ ਕਰੀਏ ਤਾਂ ਕੱਪੜੇ ਕਈ ਵੇਚਦੇ ਨੇ, ਕੱਪੜਾ ਵੇਚ ਲਿਆ ਜਾਂ ਕੋਈ ਗੋਸ਼ਤ ਦੇ, ਕੋਈ ਸਬਜ਼ੀ ਸੁਬਜ਼ੀ ਵੇਚ ਲਈ।
ਨਹੀਂ ਕਰਦੇ ਕੋਈ ਇੱਥੇ ਫਿਰਕਾ ਬਾਜੀ। ਉਹ ਅਸੀਂ ਉਹ ਆਪ ਨਹੀਂ ਕਰਨਾ ਚਾਹੁੰਦੇ ਕਿਉਂਕਿ ਸਾਡੀ ਇੰਨੀ ਔਕਾਤ ਨਹੀਂ ਹੈ। ਕਿਉਂ ਜੀ?
ਹਾਂ
ਅਸੀਂ ਆਪਣੇ ਹਸਤ ਦਾ ਕੰਮ ਕਰਦੇ ਜਿਹੜੀ ਹੈ।
ਨਹੀਂ, ਐਂ ਆਖੋ ਖਾ ਵੀ ਪੈਸੇ ਸਾਨੂੰ ਹੋਰ ਪਾਸੋਂ ਸੈ ਸਾਰੇ ਲੱਭ ਜਾਂਦੇ ਨੇ ਤੇ ਨਿੱਕਾ ਕੰਮ ਅਸੀਂ ਆਪ ਨਹੀਂ ਕਰਦੇ।
ਨਹੀਂ ਪੈ- ਨਹੀਂ, ਮਜ਼ਦੂਰ ਬੰਦੇ ਦੀ ਦਿਹਾੜੀ ਹੁੰਦੀ ਹੈ, ਮਜ਼ਦੂਰ ਕੀ ਕਰੇਗਾ?
ਅੱਛਾ,
ਕੋਈ ਕੋਈ ਹੁੰਦੀ ਕੋਈ ਕੋਈ ਵੱਡਾ ਅਫੀਸਰ ਥੋੜ੍ਹੀ।
ਤੁਸੀਂ ਹੁਣ
ਥੋੜਾ ਜਿਹਾ ਕੈਮਰਾ ਉੱਤੇ ਕਰਕੇ ਰੱਖੋ, ਤੇਰਾ ਮੂੰਹ ਸਹੀ ਨਹੀਂ ਆ ਰਿਹਾ।
ਤੁਸੀਂ ਤੁਸੀਂ ਬਲਦੀਆ ਦੇ ਵਿੱਚ ਲੱਗੇ ਹੋਏ ਜੇ, ਤੁਸੀਂ ਕਿੰਨੀ ਤਨਖਾਹ ਲੈਂਦੇ ਜੇ?
ਅੱਛਾ, ਰਿਟਾਇਰ ਬੰਦਾ, ਮੇਰੀ ਪੈਨਸ਼ਨ ਹੈਗੀ, ਮੈਂ ਪੈਨਸ਼ਨ ਲੈਂਦਾ।
ਜਦੋਂ ਲੱਭਦੀ ਹੈ ਤਨਖਾਹ ਉਦੋਂ ਕਿੰਨੀ ਲੈਂਦੇ ਆ?
ਉਦੋਂ ਮੈਂ ਲ- ਉਦੋਂ ਮੁਲਾਜ਼ਮ ਸੀ, ਉਦੋਂ ਮੈਂ ਰਿਟਾਇਰ ਜਦੋਂ ਅਸੀਂ ਵੀਹ ਹਜ਼ਾਰ ਤਨਖਾਹ ਤੇ ਸੀ।
ਵੀਹ ਹਜ਼ਾਰ ਲੈਂਦੇ ਆ।
ਹਾਂ, ਹੁਣ ਮੇਰੀ ਪੈਨਸ਼ਨ ਪੱਚੀ ਹਜ਼ਾਰ ਰੁਪਇਆ ਜੀ।
ਹੁਣ ਕਿੰਨੀ ਲੈਂਦੇ ਜੇ? ਲੈ, ਤੁਹਾਡੀ ਪੈਨਸ਼ਨ ਜ਼ਿਆਦੀ ਤਨਖਾਹ ਨਾਲੋਂ ਤਾਂ।
ਤੇ ਫਿਰ ਮੁਲਾਜ਼ਮ ਰਿਟਾਇਰ ਹੋਏ ਸੀ ਉਦੋਂ ਤਨਖਾਹ, ਹੁਣ ਤੇ ਵਜਾ-
ਤਨਖਾਹਾਂ ਤੇ ਇੱਥੇ ਪੰਜਾਹ ਪੰਜਾਹ ਹਜ਼ਾਰ, ਸੱਤਰ ਸੱਤਰ ਹਜ਼ਾਰ ਰੁਪਏ ਲੈਂਦੇ ਨੇ ਤਨਖਾਹਾਂ ਮੁਲਾਜ਼ਮ ਸਰਕਾਰੀ।
ਹਾਂ, ਸੱਤਰ ਹਜ਼ਾਰ ਰੁਪਇਆ ਲੈ ਰਹੇ ਪੈਨਸ਼ਨਾਂ, ਤਨਖਾਹਾਂ ਮੁਲਾਜ਼ਮ।
ਸੱਤਰ ਸੱਤਰ ਹਜ਼ਾਰ ਵੀ ਲੈਂਦੇ ਨੇ।
ਹਾਂ, ਮੁਲਾਜ਼ਮ ਸਰਵਿਸ ਦੇ ਹਿਸਾਬ ਨਾਲ ਹੈ। ਹੁਣ ਪੱਚੀ ਸਾਲ ਨੌਕਰੀ ਜਿੰਦੀ ਹੋ ਗਈ, ਇਹਦੀ ਬਵੰਜਾ ਪਚਵੰਜਾ ਹਜ਼ਾਰ ਤਨਖਾਹ ਘੱਟ ਤੋਂ ਘੱਟ।
ਹੂੰ ਸਹੀ।
ਤੇ ਅਸੀਂ ਸਾਨੂੰ ਕੋਈ ਡਰ ਹੈ? ਸਾਡੇ ਤੋਂ ਖੋਹ ਲੈਣਗੇ ਤੁਸੀਂ?
ਹਾਂ ਹਾਂ ਹਾਂ
ਕਿਉਂ ਵੀ ਅਸੀਂ ਹੱਕ ਦੀ ਗੱਲ ਕਰਾਂਗੇ ਜਿਹੜੀ ਸਾਨੂੰ pakistan ਦੇ ਤਹੱਫ਼ੁਜ਼ ਹੈਗਾ ਹਰ ਤਰ੍ਹਾਂ ਦਾ।
ਸਹੀ।
ਕਿਉਂ ਜੀ?
ਹੂੰ
ਪੈਨਸ਼ਨ ਹੈ, ਗੌਰਮੈਂਟ ਨੂੰ ਨਹੀਂ ਪਤਾ ਵੀ ਕਿੰਨੀ ਪੈਨਸ਼ਨ ਜਾ ਰਹੀ ਉਹਨਾਂ ਅਕਾਊਂਟ ਦੇ ਵਿੱਚੋਂ। ਹੁਣ ਤੈਨੂੰ ਅਸੀਂ ਕੰਮ ਜ਼ਿਆਦਾ ਜ਼ਿਆਦਾ ਕਿਉਂ ਦੱਸਾਂਗੇ?
ਸਹੀ। ਤੇ ਕਿਸੇ ਤੁਹਾਡੇ hindu ਬਰਾਦਰੀ ਦੇ ਬੰਦੇ ਦੀ ਕੋਈ ਹੋਰ ਦੁਕਾਨ ਵੀ ਹੈ ਕਰਿਆਨੇ ਦੀ? ਤਾਂ ਮੈਂ ਵੇਖਦਾ ਪਿਆ ਨਾ ਹੈ ਇਹ।
ਉਹ ਸਾਹਮਣੇ ਹਮਾਮ ਹੈ, ਉਹ ਸਾਹਮਣੇ।
ਉਹ ਹਮਾਮ ਹੈਗਾ ਉਹ ਸਾਹਮਣੇ।
ਅੱਛਾ, ਹਮਾਮ ਹੈ।
ਹਾਂ, ਉਹ ਸਾਹਮਣੇ ਵੇਖੋ ਪਿੱਛੇ।
ਸਹੀ। ਤੇ ਹੋਰ ਕਿਹੜੇ ਕਿਹੜੇ ਕੰਮਾਂ ਦੀਆਂ ਦੁਕਾਨਾਂ ਹਨ ਇੱਥੇ ਸ਼ਹਿਰ ਦੇ ਵਿੱਚ?
ਬਸ ਫਿਲਹਾਲ ਤੇ ਆਹੀ ਮੁਲਾਜ਼ਮ ਜ਼ਿਆਦਾ ਤਬਕਾ ਹੈਗਾ।
ਹੂੰ ਹੂੰ
ਬਸ ਦੁਕਾਨਾਂ ਆਹੀ ਨਾ ਜਿਹੜੀ ਹੈਗੀ, ਇੱਕ ਆਹ ਸੀ, ਇੱਕ ਕੋਨੇ ਤੇ ਸੀ, ਉਹ ਛੱਡਤੀ। ਹੁਣ ਆਪਣਾ ਵਕਤ ਨੌਕਰੀ ਧੰਦਾ ਹੀ
ਸਹੀ।
ਬ- ਬਾਕੀ ਸਾਰੇ ਸਫਾਈ ਦਾ ਕੰਮ ਕਰਦੇ ਨੇ ਬਸ।
ਹੈ।
ਅੱਛਾ ਜੀ, ਇੱਕ ਆਖਰੀ ਗੱਲ, ਇੱਥੇ ਤੁਹਾਨੂੰ ਕਦੀ ਕਿਸੇ ਮੁਸਲਮਾਨ ਨੇ ਆਖਿਆ ਹੋਵੇ ਤੁਸੀਂ ਮੁਸਲਮਾਨ ਹੋ ਜਾਵੋ?
ਹੂੰ ਨਹੀਂ, ਸਾਨੂੰ ਕਿਸੇ ਨੇ ਤਸੱਵੁਰ ਕਿਹਾ ਹੀ ਨਹੀਂ, ਨਾ ਤਸੱਵੁਰ ਉਹਨਾਂ ਨੇ, ਉਹਨਾਂ ਸਾਨੂੰ ਸਮਝਦੇ ਨਹੀਂ। ਆਹ hindu ਨੇ, ਸਾਨੂੰ ਆਪਣਾ ਭਰਾ ਸਮਝਦੇ ਨੇ ਉਹ।
ਅੱਛਾ, ਸਹੀ।
ਸਾਡਾ ਭਾਈਬੰਦੀ ਨਾਲ ਰਹਿੰਦਾ, ਕਦੀ ਉਹਨਾਂ ਨਾਲ ਗਿਆ ਹੀ ਨਹੀਂ ਸਾਨੂੰ। ਅਸੀਂ ਕਿਉਂ ਕਿਸੇ ਦੇ ਬਾਰੇ ਚ ਕਹੀਏ? ਕਿਉਂ ਜੀ?
ਹੂੰ ਜਾਂ ਕਿਸੇ ਨੇ ਜ਼ਬਰਦਸਤੀ ਜ਼ੋਰ ਪਾਇਆ ਹੋਵੇ ਵੀ ਉਹ?
ਬਸ ਨਹੀਂ, ਕੋਈ ਜ਼ਬਰਦਸਤੀ ਨਹੀਂ ਭਾਈ ਕਿਸੇ ਨਾਲ, ਮੁਹੱਬਤ ਹੈ।
ਅੱਛਾ, ਕੋਈ ਨਹੀਂ।
ਉਹ ਫਰਕ ਹੀ ਨਹੀਂ, ਪਰ ਸਮਝਦੇ ਨਹੀਂ, ਫਰਕ ਹੀ ਨਹੀਂ ਸਮਝਦੇ,
ਹੂੰ
ਫਰਕ ਬਾਜੀ ਹੈ ਹੀ ਨਹੀਂ ਤਾਂ ਅਸੀਂ ਕਿਉਂ ਕਹੀਏ?
ਸਹੀ ਹੈ ਜੀ, ਬਹੁਤ।
ਬਲਕਿ ਸਾਡੇ ਦਿਨ ਤਿਉਹਾਰ ਤੇ ਸਾਡਾ
ਹੁਣ ਸਾਡੇ ਨਾਲ
ਹੂੰ
ਸਾਥ ਦਿੰਦੇ ਨੇ।
ਤਾਵਨ ਕਰਦੇ ਤਿਉਹਾਰ, ਸਾਡੀ ਹੋਲੀ ਆਏਗੀ, ਸਾਰੇ ਮੁਸਲਮਾਨ ਰਲ ਕੇ ਸਾਡੇ ਨਾਲ ਹੋਲੀ ਮਨਾਉਂਦੇ ਨੇ।
ਸਹੀ ਹੈ। ਇੱਥੇ ਹੁਣ ਮੰਦਿਰ ਕਿੰਨੇ ਹਨ?
ਮਰੀਆਂ ਨੇ ਇੱਥੇ ਸ- ਸਦਰ ਆ ਹੈਗਾ, ਤਿੰਨ ਮੰਦਰ ਨੇ ਇੱਥੇ ਬਹਾਵਲਨਗਰ 'ਚ ਸਾਰੇ ਮੰਦਰ।
ਇੱਕ ਤੇ ਇਹ ਮੰਦਿਰ ਵੱਡਾ ਹੈ ਨਾ ਜਿਹੜਾ ਮੈਂ ਵੇਖਿਆ ਹੈ। ਹੂੰ ਬਹਾਵਲਨਗਰ ਦੇ ਵਿੱਚ ਤਿੰਨ ਮੰਦਿਰ ਹਨ। ਕਿਹੜੀ ਕਿਹੜੀ ਥਾਂ ਤੇ ਹਨ?
ਇੱਕ ਰੇਲਵੇ ਕਾਲੋਨੀ ਦੇ ਵਿੱਚ ਆ ਜਿਹੜੀ ਹੈਗੀ ਕਹਿੰਦੇ ਨੇ ਮੱਛੀ ਬਾਜ਼ਾਰ ਦੇ ਮਗਰ।
ਰੇਲਵੇ ਕਲੋਨੀ ਕਿਹੜੇ ਪਾਸੇ ਹੈ ਭਲਾ? ਮੱਛਲੀ ਬਾਜ਼ਾਰ ਦੇ ਮਗਰ।
ਹਾਂ, ਇੱਕ ਹੈਗਾ ਜੀ ਉਹ ਜਿਹੜਾ ਕੀ ਕਹਿੰਦੇ ਨੇ ਹਸਪਤਾਲ ਦੇ ਨਾਲ।
ਤੇ ਹੋਰ ਕਿਹੜੀ ਥਾਂ ਤੇ ਹੈ? ਹਸਪਤਾਲ ਦੇ ਕੋਲ ਹੈ।
ਹਾਂ, ਮਗਰ ਪਿਛਲੇ ਪਾਸੇ।
ਅੱਛਾ, ਹਸਪਤਾਲ ਦੇ ਪਿਛਲੇ ਪਾਸੇ ਹੈ। ਸਹੀ। ਤੇ ਹੋਰ ਤੀਸਰਾ?
ਬਸ ਤੀਸਰਾ ਆ ਰਿਹਾ ਵੱਡਾ ਸਦਰ।
ਅੱਛਾ, ਇਹ ਵੱਡਾ ਹੈ ਸਾਰਿਆਂ ਤੋਂ।
ਹਾਂ,
ਇਹ ਸੁਰ।
ਠੀਕ ਹੈ ਜੀ।
ਇਹਦੀ ਪਹਿਲਾਂ ਦੁਕਾਨ ਆ ਅਸੀਂ ਖਤਮ ਕਰਾਤੀ, ਸਾਡੀ ਕੌਮ ਨੇ ਵਿਚਾਰਿਆਂ ਉਧਾਰ ਲੈ ਲੈ ਗਿਆ ਮੈਂ।
ਅੱਛਾ।
ਹਾਂ, ਇਹਨਾਂ ਉਧਾਰ ਦੇਣਾ ਬੰਦ ਕਰਤੀ ਸੀ।
ਹੂੰ ਤੁਸੀਂ ਤੁਸੀਂ ਦੱਸਦੇ ਪਏ ਨੇ ਵੀ ਤੁਹਾਡਾ ਝਾੜੂਆਂ ਦੀ ਤੁਹਾਡੀ ਦੁਕਾਨ ਹੈ।
ਬਾ ਯਾਰ, ਦੁਕਾਨ ਨਹੀਂ, ਆਮ ਦਾ ਰੂਟੀਨ ਤੇ ਬਣਾ ਕੇ ਦੇਣਾ ਲੋਕਾਂ ਨੂੰ ਵਿਚਾਰਿਆਂ ਨੂੰ।
ਝਾੜੂ ਸਰ।
ਝਾੜੂ ਵੇਚਦੇ ਹਾਂ ਅਸੀਂ।
ਝਾੜੂ ਲੈਂਦੇ ਬਣਾਉਂਦੇ ਜੇ ਆਪ?
ਹਾਂ, ਬਣਾ ਕੇ ਵੇਚਦੇ ਹਾਂ।
ਇਹ ਕਿਹੜੀ ਸ਼ੈ ਦਾ ਬਣਾਉਂਦੇ ਜੇ?
ਆਹ ਬਣਾਉਂਦੇ ਆ ਜੀ ਝਾੜੂ, ਕਿਸ ਚੀਜ਼ ਦਾ ਬਣਦਾ ਤੁਹਾਨੂੰ? ਸਰ ਦਾ ਝਾੜੂ ਬਣਦਾ।
ਸਰ ਦਾ।
ਹਾਂ।
ਇਹ ਵੱਢ ਕੇ ਕਿੱਥੋਂ ਲਿਆਉਂਦੇ ਜੇ?
ਆਹ ਦਰਿਆ ਤੋਂ ਤੁਸੀਂ ਵੱਢ ਕੇ ਦੇ ਕੇ ਜਾਂ ਤੁਹਾਡੇ ਲੋਕ ਸਾਨੂੰ।
ਸਾਡੇ ਬੰਦੇ ਵੱਢ ਕੇ ਦੇ ਜਾਂਦੇ ਨੇ?
ਹਾਂ
ਹਾਂ, ਤੇ ਅਸੀਂ ਉਹਨਾਂ ਦਾ ਮੁੱਲ ਲੈਂਦੇ ਹਾਂ, ਫਿਰ ਅਸੀਂ ਅੱਗੇ ਸੁਕਾ ਕੇ ਉਹਨੂੰ ਵੇਚਦੇ ਹਾਂ।
ਤੇ ਤੁਸੀਂ ਆਹ ਵੱਢ ਲਈ ਕਰੋ।
ਨਹੀਂ, ਆਪ ਕਿਵੇਂ ਵੱਢਦੇ ਆ? ਬੰਦੇ ਰੱਖੇ ਨਾ ਵੱਢਣ ਵਾਲੇ, ਕਿਉਂ ਵੀ।
ਹਾਂ,
ਸਹੀ ਹੈ, ਠੀਕ ਹੈ,
ਆਪ ਵੱਢਣ ਜਾਵੇ ਵਿੱਚੇ ਨਾ ਸੱਪ ਨਿਕਲਿਆ ਆਵੇ ਫੇਰ।
ਆ ਆ ਫੇਰ
ਸਹੀ ਹੈ, ਠੀਕ ਹੋ ਗਿਆ ਜੀ। ਤੇ ਜੇ ਆਪਾਂ ਖਾਵਣ ਪੀਵਣ ਦੀ ਗੱਲ ਕਰੀਏ ਤੇ ਕੀ ਕੁਛ ਖਾਂਦੇ ਜੇ? ਕਿਉਂਕਿ ਮਜ਼ਹਬ ਦਾ ਤੁਹਾਡੇ ਦਾ ਤੇ ਸਾਡੇ ਮਜ਼ਹਬ ਦਾ
ਅਸੀਂ ਹਰ ਚੀਜ਼ ਖਾਣੇ ਜਿਹੜੇ pakistan 'ਚ ਰਹਿ ਰਹੇ ਹਾਂ ਨਾ, ਸਾਡੇ ਵਾਸਤੇ ਕਿਸੇ ਚੀਜ਼ 'ਤੇ ਪਾਬੰਦੀ ਨਹੀਂ ਹੈ, ਨਾ ਸਾਨੂੰ ਕਿਸੇ ਦਾ ਡਰ ਹੈ, ਨਾ ਬਹੁਤ।
ਹਰ ਚੀਜ਼ ਖਾ ਲੈਂਦੇ ਜੇ। ਹਾਂ,
ਅਸੀਂ ਖੁੱਲ੍ਹ ਕੇ ਹਾਂ, ਜੋ ਚਟਨੀ ਰੋਟੀ ਜਿਹੜਾ ਮਿਲਿਆ ਸੀ ਸਾਰਾ ਕੁਝ ਆ ਜਾਵੇ।
ਬੱਕਰਾ ਬੱਕਰਾ, ਕੱਟਾ, ਮੁਰਗੀ, ਜੋ ਚੀਜ਼, ਹਾਂ, ਸਾਰਾ ਜਮ।
ਨਹੀਂ, ਮੈਂ ਇਹ ਇੱਕ ਹੋਰ ਗੱਲ ਵੀ, ਕਿਉਂਕਿ ਕਈ ਸਮਝਦੇ ਨੇ ਸਾਡੇ ਮੁਸਲਮਾਨ ਜਿਹੜੇ ਹਨ ਨਾ, ਉਹ ਇਹ ਸਮਝਦੇ ਨੇ ਸ਼ਾਇਦ ਵੀ ਇਹ ਕੁੱਤਾ ਖੋਤਾ ਜਿਵੇਂ ਕੋਈ ਚੀਜ਼ਾਂ ਹਰਾਮ ਹਨ ਨਾ ਸਾਡੇ ਮੁਸਲਮਾਨਾਂ
ਨਹੀਂ ਨਹੀਂ
ਨਹੀਂ, ਉਹਨਾਂ ਨੂੰ ਆਹ ਅੰਦਾਜ਼ਾ ਤੇ ਹੋਣਾ ਚਾਹੀਦਾ ਅਸੀਂ ਪਾਗਲ ਆ ਜਿਹੜਾ ਕਿ ਗਲਤ ਚੀਜ਼ ਇਸਤੇਮਾਲ ਖਾਵਾਂਗੇ।
'ਚ।
ਇਨਸਾਨ ਬੰਦਾ ਤੇ ਕਦੇ ਕਿ
ਇਹ ਦੱਸੋ ਨਾ ਵੀ ਕੁੱਤਾ ਤੁਸੀਂ ਵੀ ਨਹੀਂ ਖਾਂਦੇ,
ਨਹੀਂ ਖਾਂਦੇ।
ਕੋਈ ਨਹੀਂ ਖਾਂਦਾ ਕੁੱਤਾ, ਨਹੀਂ ਖਾਂਦੇ।
ਖੋਤਾ ਤੁਸੀਂ ਵੀ ਨਹੀਂ ਖਾਂਦੇ, ਉਹ ਚੀਜ਼ਾਂ ਖਾਂਦੇ ਨੇ ਜਿਹੜੇ ਮੁਸਲਮਾਨ ਹਲਾਲ ਜਿਹੜੀਆਂ ਚੀਜ਼ਾਂ ਸਮਝਦੇ।
ਉਹ ਅਸਾਂ ਹੋਟਲਾਂ ਵਾਲੇ ਭਾਵੇਂ ਖਵਾ ਦਿੰਦੇ, ਭਾਵੇਂ ਤੂੰ ਵੀ ਖਾ ਲੈ, ਅਸੀਂ ਵੀ ਖਾ, ਸਾਨੂੰ ਕੀ ਪਤਾ, ਕਿਉਂ ਜੀ?
ਹੂੰ ਹੂੰ
ਅਸੀਂ ਗਰਮ ਮੁਰਗੀ ਵੀ ਲਾਲ ਕਰਾ ਕੇ ਖਾਵਾਂਗੇ ਨਾ, ਬਾਹਰੋਂ ਲਾਲ ਕਰਾ ਕੇ ਲਿਆਵਾਂਗੇ ਉਹਨੂੰ।
ਮੁਰਗੀ ਹਾਂ, ਆਪਣੀ ਅੱਖਾਂ ਦੇ ਸਾਹਮਣੇ ਲੈ ਕੇ ਆਵਾਂਗੇ।
ਸਹੀ। ਤੇ ਤੁਹਾਡੇ ਜਦੋਂ ਸ਼ਾਦੀ ਹੁੰਦੀ ਏ, ਹੁਣ ਇੱਥੇ ਮਹੱਲੇ ਦੇ ਵਿੱਚ ਤੁਹਾਡੇ ਕਲੋਨੀ ਦੇ ਵਿੱਚ ਸ਼ਾਦੀ ਹੁੰਦੀ ਏ, ਖਾਸ ਤੌਰ ਤੇ hindu ਬਰਾਦਰੀ ਦੀ, ਉਹ ਮੰਦਰ ਦੇ ਵਿੱਚ ਹੀ ਕਰਦੇ ਨੇ?
ਹਾਂ,
ਨਹੀਂ, ਘਰ 'ਚ ਹੀ ਕਰ ਲੈਂਦੇ
ਉਹ ਘਰ ਦੇ ਵਿੱਚ ਜਗ੍ਹਾ ਕਿਤੇ ਆਪਣੇ ਘਰ ਦੇ ਵਿੱਚ ਹੁੰਦੇ ਫੇਰੇ ਕਰਾ ਲਾਂਗੇ, ਜਿਵੇਂ ਆਪਣੇ ਘਰ ਦੀ ਦਰ, ਹਾਂ, ਦਹਿਲੀਜ਼ ਦੇ ਉੱਤੇ।
ਘਰ ਦੇ ਵਿੱਚ ਵੀ ਹੋ ਜਾਂਦੀ ਏ? ਅੱਛਾ,
ਜਿਹਦੇ ਘਰ ਦੇ ਵਿੱਚ ਜਗ੍ਹਾ ਨਹੀਂ ਹੈਗੀ, ਫਿਰ ਉਹ ਸਾਡੀ ਮੰਦਰ ਦੇ ਵਿੱਚ, ਕਿਉਂ ਜੀ?
ਹੂੰ,
ਉੱਥੇ ਸਭ ਤੋਂ ਨਾਲੋਂ ਬਿਹਤਰ ਪਾਕ ਜਗ੍ਹਾ ਹੈ ਜੀ।
ਸਹੀ ਹੈ, ਹਾਂਜੀ।
ਉਸ ਤੋਂ ਜ਼ਿਆਦਾ ਅੱਛਾ ਕਿਹੜਾ ਹੋਏਗਾ ਜਿੱਥੇ ਅਸੀਂ ਆਪਣੇ ਬੱਚੇ ਨੂੰ ਫੇਰੇ ਦੇਵਾਂਗੇ ਜਾ ਕੇ?
ਤੇ ਕਰਦੇ ਕਿਵੇਂ ਨੇ ਜਿਵੇਂ ਮੰਗਣੀ ਹੁੰਦੀ? ਅਸੀਂ ਤਾਂ ਮੰਗਣੀ ਕਰਨੇ ਆ।
ਅਸੀਂ ਵੀ ਮੰਗਣੀ ਕਰਦੇ
ਮੰਗਣੀ ਵੀ ਕਰਦੇ ਹਾਂ, ਮੰਗਣੀ ਤੋਂ ਬਾਅਦ ਸ਼ਾਦੀ ਹੁੰਦੀ ਸਾਡੇ। ਪਹਿਲਾਂ ਉੱਟਣ ਹੋਏਗਾ, ਤਿੰਨ ਦਿਨ ਦਾ ਉੱਟਣ ਹੋਏਗਾ।
ਅੱਛਾ,
ਉੱਠਣ ਤੋਂ ਬਾਅਦ ਹੋਏਗੀ ਸਾਡੀ ਜਿਵੇਂ ਚੌਥੇ ਦਿਨ ਬਰਾਤ, ਜਿਵੇਂ ਵੀ ਤਿੰਨ ਦਿਨ ਦੇ ਉੱਟਣ ਰੱਖ ਲਓ ਸਾਡਾ।
ਰਸਮ ਰਿਵਾਜ ਦੀ ਗੱਲ ਕਰੀਏ।
ਹਾਂ, ਚਾਰ ਸੱਤ ਦਿਨ ਦਾ ਰਸਮ ਹੁੰਦਾ ਸਾਡਾ, ਸੱਤ ਦਿਨ ਉੱਟਣ ਚੱਲਦਾ।
ਸੱਤ ਦਿਨ।
ਹਾਂ, ਆਪਣੇ ਗਰੀਬ ਆਪ ਗੁਰਬਾ ਹੋਏਗਾ ਨਾ ਜਿਵੇਂ ਸਾਡੇ ਵਰਗਾ, ਉਹ ਤਿੰਨ ਦਿਨ 'ਚ ਆਪਣੀ ਸ਼ਾਦੀ ਪੂਰੀ ਕਰ ਲਵੇ।
ਹੂੰ ਹੂੰ
ਹਾਂ।
ਸਹੀ।
ਜਿਹਦੀ ਗੁੰਜਾਇਸ਼ ਹੈ, ਅਮੀਰ ਤਰੀਨ ਹੈ, ਉਹ ਸੱਤ ਸੱਤ ਦਿਨ ਆਪਣੀ ਸ਼ਾਦੀ ਚਲਾਉਂਦੇ ਨੇ।
ਕਿਵੇਂ ਚਲਾਉਂਦੇ? ਰੋਜ਼ਾਨਾ ਖਾਣੇ ਪੱਕਦੇ ਰਹਿੰਦੇ ਨੇ?
ਖਾਣਾ ਨਹੀਂ, ਜਿਵੇਂ ਆਹ ਰਸਮ ਹੋਏਗੀ ਸੱਤ ਦਿਨ ਰਸਮ ਦੀ
ਨਹੀਂ ਨਹੀਂ, ਉੱਠਣ ਦੇ ਉੱਠਣ ਦੇ।
ਅੱਛਾ।
ਉੱਟਣ ਦੇ, ਅੱਜ ਅੱਜ ਮਹਿੰਦੀ ਆ ਗਈ, ਅੱਜ ਫਲਾਣਾ ਫੰਕਸ਼ਨ ਆ ਗਿਆ, ਅੱਜ ਫਲਾਣਾ ਫਲਾਣਾ, ਐਵੇਂ।
ਮਹਿੰਦੀ ਆ, ਅੱਜ ਮਹਿੰਦੀ ਹੈ, ਅੱਜ ਵਲੀਮਾ ਹੈ, ਅੱਜ ਮਹਿੰਦੀ ਹੈ, ਅੱਜ ਤੇਲ ਹੈ।
ਅਸੀਂ ਤਾਂ ਸਿਰਫ ਤਿੰਨ ਦਿਨ ਉਹਦਾ ਉਹ ਕਰਾਂਗੇ, ਰੂਟਣ ਕਰਾਂਗੇ। ਚੌਥੇ ਦਿਨ ਬਰਾਤ ਆਏਗੀ ਜਾਂ ਬਰਾਤ ਜਾਣੀ, ਉਸ ਦਿਨ ਖਾਣਾ ਦੇਵਾਂਗੇ ਗਰੀਬੀ ਦਾ ਵਾ ਜੋ ਵੀ ਹੋਏਗਾ।
ਹੂੰ
ਆਹ ਨਹੀਂ ਜੇ ਅਸੀਂ ਉਹਨੂੰ ਮੁਰਗਾ ਹੀ ਦੇਣਾ ਤਾਂ ਉਹਨੂੰ ਡਿਸ਼ਾਂ ਅਸੀਂ ਉੱਥੇ ਸ਼ਾਦੀ ਹਾਲ 'ਚ ਦੇਣਾ, ਕੋਈ ਇਹਦੇ ਸਾਡੇ ਪਾਬੰਦੀ ਨਹੀਂ, ਉਹ ਨਾ ਕਰਾਂਗੇ।
ਜਿੰਨਾ ਕੁ ਬਣਿਆ ਸਰਿਆ ਉਨਾ ਕੁ ਖਾਂਦੇ।
ਹਾਂ, ਉਹਨਾਂ ਕੁ ਦੇਵਾਂਗੇ।
ਸਹੀ, ਉਹਦੇ ਵਿੱਚ ਕੋਈ ਹਾਂ,
ਕੋਈ ਸਾਡੇ 'ਤੇ ਪਾਬੰਦੀ ਨਹੀਂ, ਬਰਾਦਰੀ ਦੀ ਵੀ ਨਹੀਂ ਹੈ, ਔਰ ਕਿਸੇ ਬਾਹਰ ਦੇ ਦੀ ਵੀ ਨਹੀਂ ਹੈ।
ਸਹੀ। ਕੋਈ ਖਾਸ ਕਿਸਮ ਦਾ, ਕਈ ਬੰਦੇ ਇਹ ਸਮਝਦੇ ਹੋਣ ਵੀ ਸ਼ਾਇਦ ਕੋਈ ਵਾਹ ਵਾਹ ਕਿਸਮਾਂ ਦੇ ਖਾਣੇ ਪੱਕਦੇ ਨੇ।
ਨਹੀਂ, ਪੱਕਦੇ ਨੇ, ਕਾਫੀ ਲੋਕ ਹੈ, ਐਸੇ ਲੋਕ ਵੀ ਹੈਗੇ ਜਿਹੜੇ ਸੱਤ ਸੱਤ ਖਾਣੇ ਦਿੰਦੇ ਨੇ।
ਅੱਛਾ, ਠੀਕ ਹੈ, ਇਸ ਤਰ੍ਹਾਂ ਦਾ ਵੀ ਹੁੰਦਾ ਹੈ?
ਇਸ ਤਰ੍ਹਾਂ ਦਾ ਵੀ ਹੈਗਾ ਕਾਫੀ, ਕੋਈ ਸਾਰੇ ਸਾਡੇ ਬੰਦੇ ਹੈਗੇ ਅਮੀਰ ਤਰੀਨ ਵੀ ਹੈ, ਕੋਈ ਸਾਰੇ ਗਰੀਬ ਵੀ ਨਹੀਂ ਹੈਗੇ, ਜਿਨ੍ਹਾਂ ਦੀ ਮਾਸ਼ਾਅੱਲਾ ਚਾਰ ਚਾਰ ਪੰਜ ਪੰਜ ਨੌਕਰੀਆਂ ਨੇ।
ਸਹੀ ਹੈ। ਸਾਡੇ ਜਦੋਂ ਜਦੋਂ ਖਾਣਾ ਖਾ ਲੈਂਦੇ ਨੇ ਨਾ, ਵਲੀਮਾ ਹੋ ਜਾਂਦਾ, ਨਿਉਂਦਰਾ ਦਿੰਦੇ ਨੇ।
ਉਹ ਭਾਵੇਂ ਹਾਂ,
ਤੁਹਾਡੇ ਵੀ ਇਸ ਤਰ੍ਹਾਂ ਦਾ?
ਐਵੇਂ ਰਸਮ ਹੈ ਸਾਡੀ ਵੀ।
ਅੱਛਾ, ਤੁਹਾਡੇ ਨਿਉਂਦਰਾ ਕਿੰਨਾ ਕੁ ਦੇ ਜਾਂਦੇ ਨੇ?
ਸਾਡੇ ਆਪਣੀ ਬਰਾਦਰੀ ਤਰਫੋਂ ਤਾਂ ਅਸੀਂ ਫੀ ਘਰ ਨੂੰ ਪੰਜ ਸੌ ਹਜ਼ਾਰ ਲਾਇਆ ਹੋਇਆ।
ਅੱਛਾ।
ਉਹਦੇ ਤੇ ਚੜਾਵਾ ਜਿਵੇਂ ਭਾਵੇਂ ਪੰਜ ਹਜ਼ਾਰ ਕਰ ਦੇਵੇ, ਉਹਦੀ ਗੁੰਜਾਇਸ਼ ਮਾਲਕ ਲੈਵੇ ਜਾਂ ਨਾ ਲੈਵੇ, ਉਹ ਘੱਟ ਵੀ ਲੈ ਸਕਦਾ।
ਹੂੰ ਸਹੀ।
ਪਾਬੰਦੀ ਨਹੀਂ ਹੈ ਵੀ ਤੂੰ ਦਸ ਹਜ਼ਾਰ ਹੀ ਦੇਣਾ ਨੌਂਦਰਾ।
ਹੂੰ
ਪੰਜ ਹਜ਼ਾਰ, ਪੰਜ ਸੌ, ਛੇ ਸੌ ਤੇ ਹਜ਼ਾਰ ਤੇ ਉਹਦੀ ਪਾਬੰਦੀ ਹੈ, ਉਹ ਤਾਂ ਤੂੰ ਦੇਣਾ ਹੀ ਹੈ।
ਸਹੀ। ਤੇ ਮੰਦਰ ਹੁਣ ਇੱਥੇ ਤੁਸੀਂ ਨੇੜੇ ਮੰਦਰ ਤੇ ਬੈਠੇ ਜੇ, ਤੇ ਇਬਾਦਤ ਦਾ ਕੀ ਟਾਈਮ ਰੱਖਿਆ ਹੋਇਆ ਤੁਸੀਂ?
ਸੁਬਾਹ ਸਾਢੇ ਚਾਰ ਵਜੇ ਵੀ ਇਬਾਦਤ ਹੁੰਦੀ ਹੈ ਤੇ ਸਾ- ਸ਼ਾਮੀ ਦਾ ਦੁਪਹਿਰ ਤੇ ਅਸੀਂ ਨੌਕਰੀਆਂ ਤੇ ਰਹਿੰਦੇ ਤਾਂ ਬਾਅਦ ਤੇ ਬੰਦਾ ਪੰਜ ਟਾਈਮ ਹੀ ਹੁੰਦੀ ਸਾਰਿਆਂ ਦੀ, ਜਿਹੜਾ ਜਿਹੜਾ ਟਾਈਮ ਹੈ, ਪਰ ਅਸੀਂ ਦੋ ਟਾਈਮ ਕਰਨੇ।
ਅੱਛਾ। ਹੂੰ ਤੁਸੀਂ ਦੋ ਟਾਈਮ ਕਰਦੇ ਜੇ?
ਹਾਂ, ਸ਼ਾਮੀ ਸੁਬਾਹ ਆਪਾਂ ਚਾਰ ਵਜੇ ਕਰਨਾ ਤੇ ਉਸ ਤੋਂ ਬਾਅਦ ਸ਼ਾਮੀ ਛੇ ਵਜੇ ਕਰਾਂਗੇ।
ਹਾਂ ਹਾਂ। ਇਬਾਦਤ ਦੇ ਵਿੱਚ ਕੀ ਕੁਛ ਹੁੰਦਾ ਹੈ?
ਬਾਹਰ ਖੁਦਾ ਦੇ ਜਿਹੜੀ ਆਪਣੀ ਬਖਸ਼ੀ ਜਿਹੜੀ ਕਰਾਉਣ ਦਾ ਨਾਂ ਲੈਂਦੇ, ਹੋਰ ਕੀ ਲੈਂਦੇ।
ਨਹੀਂ, ਮਸਲਨ ਜਿਵੇਂ ਮੁਸਲਮਾਨ ਤਾਂ ਨਮਾਜ਼ ਪੜ੍ਹਦੇ ਨੇ ਨਾ ਪੰਜ ਟਾਈਮ, ਉਹ ਤਾਂ ਤੁਹਾਨੂੰ ਪਤਾ ਹੀ ਹੋਸੀ, ਤੁਸੀਂ ਇੱਥੇ ਰਹਿੰਦੇ ਜੇ।
ਅਸੀਂ ਵੀ ਐਵੇਂ ਨਮਾਜ਼।
ਅਸੀਂ ਵੀ ਐਵੇਂ ਪੜ੍ਹਦੇ ਨਮਾਜ਼ ਆਪਣੇ, ਜਿਵੇਂ ਤੁਹਾਡੀ ਰਸਮ ਆਪਣੀ ਹੈ, ਸਾਡੀ ਆਪਣੀ, ਹਰ ਬੰਦੇ ਦੀ ਅਲੱਗ ਅਲੱਗ ਰਸਮ ਹੈ ਨਾ।
ਹਾਂਜੀ, ਸਹੀ, ਠੀਕ ਹੈ ਜੀ।
ਜਿਵੇਂ ਸਾਡਾ ਦੀਨ ਅਲੱਗਾ, ਤੇ ਉਹਦਾ ਚਾਰ ਆਪਣਾ ਭਾਈਚਾਰਾ ਤੇ ਸਾਰਿਆਂ ਨਾਲ ਹੀ ਹੈ ਨਾ।
ਹੂੰ ਹਾਂਜੀ ਹਾਂਜੀ।
ਉਹ ਤਾਂ ਭਾਈ ਬੰਦੇ ਸਾਰੇ ਹੀ ਹੈ ਨਾ ਪੂਰੀ, ਆਪਾਂ ਜਿੱਥੇ ਬੈਠੇ ਸਾਰੇ ਭਰਾ ਹੀ ਆਪਣੇ ਨੇ।
ਹੂੰ ਸਹੀ ਹੈ ਜੀ।
ਮਜ਼ੇ ਨਾਲ ਤੇ ਆਪਣੇ ਨਾਲ ਹੀ ਉਹਨਾਂ ਨੇ ਕਰਨਾ ਨਾ, ਜਿਵੇਂ ਇਬਾਦਤ ਕਰਨੀ ਹੈ ਆਪਣੇ ਤਰੀਕੇ ਨਾਲ ਹੀ ਕਰੇਗਾ ਨਾ, ਹਰ ਬੰਦਾ ਆਪਣਾ ਤਰੀਕਾ ਅਲੱਗਾ।
ਹੂੰ ਠੀਕ ਹੈ, ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਕ੍ਰਿਸ਼ਨਾ।
ਪੂਰਾ ਨਾਂ ਦੱਸੋ ਨਾ।
ਕ੍ਰਿਸ਼ਨਾ ਨੰਦਾ।
ਤੇ ਬਾਪੂ ਦਾ ਕੀ ਨਾਂ ਹੈ, ਅੱਬੇ ਦਾ?
ਹਾਂਜੀ।
ਅੱਬੇ ਦਾ ਕੀ ਨਾਂ ਹੈ?
ਸਰਦਾਰ ਨੰਦ ਲਾਲ।
ਸਰਦਾਰ ਨੰਦ ਲਾਲ। ਤੁਸੀਂ ਘਰ ਦੇ ਵਿੱਚ ਆਪਦੇ ਅੱਬੇ ਨੂੰ ਕੀ ਸੱਦਦੇ ਜੇ?
ਅੱਬਾ।
ਅੱਬਾ ਸੱਦਦੇ ਜੇ?
ਜੀ।
ਮੁਸਲਮ ਮੁਸਲਮਾਨ ਤੇ ਅੱਬਾ ਜਾਂ ਅੱਬੂ ਸੱਦਦੇ ਨੇ ਨਾ, ਤੁਸੀਂ ਕੀ ਸੱਦਦੇ ਜੇ ਘਰ?
ਵਾਲਿਦ। ਜੀ। ਪਾਪਾ ਜੀ।
ਪਾਪਾ, ਸਹੀ ਹੈ। ਤੇ ਹੋਰ ਕੀ ਕੁਛ ਸੱਦਦੇ ਨੇ? ਮਸਲਨ ਬਾਪੂ ਸੱਦਦੇ ਨੇ ਇੱਥੇ?
ਬਾਪੂ ਵੀ ਸੱਦਦੇ ਨੇ ਕਿਹੜੇ।
ਬਾਪੂ ਵੀ ਸੱਦਦੇ ਨੇ ਤੇ ਪਾਪਾ ਵੀ ਸੱਦਦੇ ਨੇ।
ਜੀ। ਜੀ, ਵਾਲਿਦ ਸਾਹਿਬ ਵੀ ਸੱਦਦੇ ਨੇ।
ਜਿ- ਜਿਵੇਂ ਆਪਾਂ ਫਿਲਮਾਂ ਦੇ ਵਿੱਚ ਵੇਖਦੇ ਹਾਂ, ਇੰਡੀਆ ਦੀ ਫਿਲਮਾਂ ਦੇ ਵਿੱਚ ਆਪਦੇ ਅੱਬੇ ਨੂੰ ਬਾਪੂ ਸੱਦ ਰਹੇ ਹੁੰਦੇ ਨੇ, ਤੇ ਮਾਂ ਨੂੰ ਕੀ ਸੱਦਦੇ ਜੇ?
ਮਾਂ ਨੂੰ ਵਾਲਦਾ।
ਵਾਲਦਾ, ਮੰਮਾ, ਮਾਤਾ ਵੀ ਸੱਦਦੇ ਨੇ।
ਮੰਮਾ। ਜੀ।
ਸਹੀ। ਸਾਨੂੰ ਇਹ ਚੀਜ਼ ਦੇ ਬਾਰੇ ਚ ਦੱਸੋ ਜੀ, ਇਹ ਕੀ ਚੀਜ਼ ਹੈ?
ਇਹ ਧੂਣਾ ਹੈ ਜੀ ਸਾਡੀ ਬੋਲੀ 'ਚ ਆਪ जो मुसलमान भाई लोग कहते हैं वो माचा है, ये वो माचा है।
ਆਪਾਂ ਹੁਣ ਮੰਦਿਰ ਦੇ ਵਿੱਚ ਆ ਗਏ ਹਾਂ ਤੇ ਗੱਲਬਾਤ ਕਰਨੇ ਆ। ਅੱਛਾ, ਇੱਥੇ ਕੀ ਕਰਦੇ ਨੇ, ਥੋੜਾ ਸਾਨੂੰ ਦੱਸੋ ਨਾ।
ये चेतन करते हैं इसको, धूनी है, राख जो होती है, बच्चा बीमार हो, डरता हो, वो उसकी धूनी लेके जाए, खाए, वो ठीक हो जाता है।
ਅੱਛਾ। ਹੂੰ ਹੂੰ ਅੱਛਾ, ਸਹੀ ਹੈ। ਤੇ ਵਿੱਚ ਇਹ ਜਿਹੜੇ ਲੋਹੇ ਦੇ ਟੰਗੇ ਹੋਏ ਨੇ, ਇਹਨਾਂ ਨੂੰ?
ये त्रिशूल है, हम्म, वो चिमटा है बाबा गोरखनाथ का।
ਤਰਸ਼ੂਲ। ਅੱਛਾ, ਠੀਕ ਹੈ।
हाँ।
ਤੁਸੀਂ ਆਪਦਾ ਪੂਰਾ ਨਾਮ ਦੱਸੋ, ਬਾਪੂ ਦਾ ਵੀ ਪੂਰਾ ਦੱਸੋ।
ਮੇਰਾ ਨਾਮ ਹੈ ਖਾਨ ਸਾਹਿਬ ਪੂਰਾ।
ਪੂਰਖ, ਸਹੀ ਹੈ।
ਹਾਂ, ਪੂਰਖ ਨਹੀਂ, ਪੂਰਾ ਨਾਮ ਖਾਨ ਸਾਹਿਬ।
ਤੇ ਹੂੰ ਹੂੰ ਅੱਛਾ, ਠੀਕ ਹੈ।
ਖਾਨ ਸਾਹਿਬ।
ਤੇ ਤੁਹਾਡੀ ਜ਼ਾਤ ਕੀ ਹੈ?
ਬਹੁਤ।
ਭੋਤ।
ਠੀਕ ਹੈ। ਤੁਹਾਡੇ ਵਡਕੇ ਵੀ ਇੰਡੀਆ ਚੋਂ ਆ ਕੇ ਇੱਥੇ ਆਬਾਦ ਹੋਇਆ?
ਨਹੀਂ ਨਹੀਂ, ਇਹ ਇੱਥੋਂ ਦੇ ਹੀ ਨੇ।
ਸ਼ੁਰੂ ਤੋਂ?
ਸ਼ੁਰੂ ਤੋਂ।
ਮੁਸਤਕਿਲ ਜਿਹੜੇ ਇੱਥੋਂ ਮਕਾਮੀ ਹਨ।
ਹਾਂਜੀ ਹਾਂਜੀ।
ਤੇ ਫਿਰ ਗਏ ਕਿਉਂ ਨਹੀਂ ਆਏ ਉਹਦੇ?
ਕਿੱਥੇ?
ਇੰਡੀਆ ਕਿਉਂ ਨਹੀਂ ਗਏ ਜਦੋਂ ਪਾਰਟੀਸ਼ਨ ਹੋ ਗਿਆ, pakistan ਵੱਖਰਾ ਮੁਲਕ ਬਣ ਗਿਆ ਮੁਸਲਮਾਨਾਂ ਦਾ?
ਹਾਂਜੀ। ਹਾਂਜੀ।
ਤੇ ਤੁਹਾਡੇ ਵਡਕੇ ਕਿਉਂ ਨਹੀਂ ਗਏ, ਹਿੰਦੁਸਤਾਨ ਕਿਉਂ ਨਹੀਂ ਗਏ?
ਬਸ ਉਹ ਇੱਥੇ ਦੇ ਹੀ ਸੀ ਤੇ ਇੱਥੇ ਰਹਿ ਗਏ ਉਹ।
ਵੀ ਕਿਸੇ ਨੇ ਕੋਈ ਮਾਰਿਆ ਮੁਰਿਆ ਤਾਂ ਨਹੀਂ?
ਨਹੀਂ।
ਕੋਈ ਇਸ ਤਰ੍ਹਾਂ ਦੀ ਮਿਸਾਲ ਦੇ ਤੌਰ ਤੇ ਕੋਈ ਬੰਦੇ ਮਰ ਵੀ ਗਏ ਹੈ ਨਾ ਵਿੱਚ ਇੱਥੇ, ਲੜਾਈਆਂ ਹੁੰਦੀਆਂ ਰਹੀਆਂ ਨੇ, ਤੇ ਉਦੋਂ ਤੁਹਾਡੇ ਵਡਕੇ ਇੱਥੇ ਹੀ ਪੱਕੇ ਬੈਠੇ ਆ ਤੇ ਇੱਥੇ ਬੈਠੇ ਰਹੇ ਨੇ, ਕਿਸੇ ਨੇ ਛੇੜਿਆ ਨਹੀਂ।
ਹੂੰ। ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ।
ਤੇ ਇੱਥੇ ਕੋਈ ਜ਼ਮੀਨਾਂ ਵੀ ਹਨ ਤੁਹਾਡੀਆਂ?
ਹਾਂਜੀ।
ਕਿੰਨੀ ਹੈ ਜ਼ਮੀਨ?
ਹਮ, ਚਾਰ ਮਰਲੇ।
ਬਸ ਇਹ ਹੀ ਜਿੱਥੇ ਹੱਥ ਹੈ ਤੁਹਾਡਾ ਘਰ ਹੈ?
ਬਸ।
ਹੋਰ ਕੋਈ ਜ਼ਮੀਨ ਨਹੀਂ ਜਿੱਥੇ ਵਾਹੀ ਬੀਜੀ ਹੁੰਦੀ, ਖੇਤ ਹੁੰਦੇ ਨੇ?
ਨਹੀਂ ਨਹੀਂ ਨਹੀਂ, ਕੋਈ ਨਹੀਂ।
ਉਹ ਕੋਈ ਨਹੀਂ ਹੈ? ਤੁਹਾਡੀ ਮੈਂ ਵੇਖਿਆ ਤੁਹਾਡੀ ਬੋਲੀ ਉਸ ਤਰ੍ਹਾਂ ਦੀ ਜਿਵੇਂ ਹਿੰਦੁਸਤਾਨ ਦੇ ਵਿੱਚ ਬੋਲੀ ਜਾਂਦੀ, ਹਰਿਆਣੇ ਦੇ ਵਿੱਚ ਉਰਦੂ ਜਿਵੇਂ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਮਗਰ ਕੀ ਸਟੋਰੀ ਹੈ? ਤੁਹਾਡੇ ਵਡਕੇ ਉਸ ਇਲਾਕੇ ਦੇ ਹਨ?
ਹਿੰ ਹਾਂ, ਉਸ ਇਲਾਕੇ ਦੇ ਨਹੀਂ ਹੈਗੇ, ਇੱਥੇ ਦੇ ਹੀ ਨੇ ਸ਼ੁਰੂ ਤੋਂ।
ਅੱਛਾ।
ਪਹਿਲੇ ਇੱਕੋ ਸੀ ਨਾ, ਮਤਲਬ ਕਿ ਪਾਰਟੀਸ਼ਨ ਤੋਂ ਪਹਿਲੇ ਤਾਂ ਬੋਲੀ, ਹਾਂ, ਉਹ ਉਹਨਾਂ ਦੀ ਬੋਲੀ ਐਵੇਂ ਹਿੰਦੁਸਤਾਨੀ ਬੋਲੀ ਕਹਿੰਦੇ ਨੇ ਇਹਨੂੰ।
ਹੂੰ ਉਦੋਂ ਤਾਂ ਹਿੰਦੁਸਤਾਨ ਹੀ ਆ ਨਾ ਸਾਰਾ। ਹੂੰ ਹੂੰ ਸਹੀ ਹੈ। ਤੇ ਤੁਸੀਂ ਕੀ ਕੰਮ ਕੀ ਕਰਦੇ ਜੇ? ਸਕੂਲ ਪੜ੍ਹੇ ਜੇ ਕੋਈ ਨਹੀਂ?
ਮੈਂ ਯੂਨੀਵਰਸਿਟੀ ਪੜ੍ਹਨਾ।
ਯੂਨੀਵਰਸਿਟੀ ਵਿੱਚ, ਠੀਕ ਹੈ। ਤੇ ਕੰਮ ਕੁਮ ਕੀ ਕਰਦੇ ਜੇ?
ਕੰਮ ਕੋਈ ਨਹੀਂ ਕਰਦਾ।
ਕੰਮ ਕੋਈ ਨਹੀਂ ਕਰਦੇ, ਬਸ ਸਕੂਲ ਪੜ੍ਹਦੇ ਜੇ।
ਬਸ।
ਤੇ ਤੁਹਾਡੇ ਘਰ ਦੇ ਵਿੱਚ ਕੌਣ ਹੈ, ਫੈਮਿਲੀ ਦੇ ਵਿੱਚ ਕੌਣ ਹੈ?
मेरे बहन भाई हैं, ਚਾਚੂ ਵਗੈਰਾ ਸਭ ਇਕੱਠੇ रहते हैं।
ਠੀਕ ਹੈ। ਰੀ- ਤੁਹਾਡੇ ਇੱਥੇ ਜਿਹੜੇ ਤੁਹਾਡੇ ਘਰ ਨੇ, ਉਹ ਕਿੰਨੇ ਕੁ ਨੇ ਇੱਥੇ?
ਹੂੰ। ਇੱਥੇ ਇਸ ਏਰੀਏ 'ਚ?
ਹਾਂ।
ਇਸ ਏਰੀਏ 'ਚ ਤਕਰੀਬਨ ਪੰਜਾਹ ਸੱਠ ਘਰ ਨੇ।
ਪੰਜਾਹ ਸੱਠ ਘਰ ਹਨ। ਤੇ ਟੋਟਲ ਤਾਂ ਮੈਨੂੰ ਇਹਨਾਂ ਨੇ ਦੱਸਿਆ ਵੀ ਤਿੰਨ ਸੌ ਚਾਰ ਸੌ ਘਰ ਹੈ।
ਉਹ ਪੂਰੇ ਸ਼ਹਿਰ ਦੇ ਵਿੱਚ ਹੈਗੇ ਨਾ, ਕਲੋਨੀਆਂ ਬਣੀਆਂ ਹੋਈਆਂ ਨੇ।
ਵੱਖਰੇ ਵੱਖਰੇ ਕਲੋਨੀਆਂ ਹਨ।
ਹਾਂ, ਤਿੰਨ ਚਾਰ ਕਲੋਨੀਆਂ ਨੇ।
ਤੇ ਇਹ ਸਭ ਤੋਂ ਵੱਡਾ ਮੰਦਿਰ ਇਹ ਹੈ?
ਪੰਜਾਬ ਦਾ।
ਵਾਲਮੀਕੀ?
ਹਾਂ, ਪੰਜਾਬ ਦਾ।
ਪੰਜਾਬ ਦਾ ਇਹ ਵੱਡਾ ਮੰਦਿਰ ਨਹੀਂ ਹੈ?
ਇਹ ਵੱਡਾ ਮੰਦਰ।
ਪੰਜਾਬ ਦਾ ਤਾਂ ਦੱਸਦੇ ਨੇ ਬਹਾਵਲਪੁਰ ਦੇ ਵਿੱਚ ਵੱਡਾ ਮੰਦਿਰ ਹੈ।
ਨਹੀਂ, ਇਹੀ ਹੈ।
ਹਾਂ, ਸਭ ਤੋਂ ਵੱਡਾ ਮੰਦਿਰ ਇਹ ਹੈ
ਪੰਜਾਬ ਦਾ ਸਭ ਤੋਂ ਵ- ਵੱਡਾ ਮੰਦਰ Bahawalnagar ਦੇ ਵਿੱਚ ਚਾਲੂ ਹੈ।
ਜਿਹੜਾ ਚਾਲੂ ਹੈ? ਠੀਕ ਹੈ। ਚੱਲਦਾ ਜਿਹੜਾ ਹੁਣ ਜਿਹੜਾ ਮੰਦਿਰ ਹੈ, ਉਹ ਸਭ ਤੋਂ ਵੱਡਾ ਇਹ ਹੀ ਹੈ।
ਇਹ ਬੰਦ ਬੰਦ ਵੀ ਕੋਈ ਨਹੀਂ ਵੱਡਾ ਪੰਜਾਬ ਦੇ ਵਿੱਚ।
ਬਾਕੀ ਉਵੇਂ ਹਨ ਲੇਕਿਨ ਉਹ। ਅੱਛਾ, ਠੀਕ ਹੈ।
ਇਹੀ ਹੈ।
ਹੂੰ ਬੰਦ ਵੀ ਕੋਈ ਨਹੀਂ ਹੈ।
ਕੋਈ ਨਹੀਂ।
ਜਿਵੇਂ ਉਹਦੇ ਦੱਸਦੇ ਹਨ ਨਾ ਜੇਹਲਮ ਵਾਲੇ ਪਾਸੇ, ਜੇਹਲਮ ਤੁਹਾਨੂੰ ਪਤਾ ਹੈ?
ਹੂੰ।
ਜੇਹਲਮ ਦੇ ਵਿੱਚ ਹੈ ਇੱਕ ਮੰਦਿਰ ਕਟਾਸ ਰਾਜ, ਉਹ ਤਾਂ ਬੜਾ ਵੱਡਾ ਮੰਦਿਰ ਹੈ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਉਹ ਬੜਾ ਵੱਡਾ ਤੇ ਪੁਰਾਣਾ ਹੈਗਾ।
ਹਾਂ, ਤੇ ਲੇਕਿਨ ਉਹ ਬੰਦ ਹੈ ਨਾ?
ਅੱਛਾ।
ਉੱਥੇ ਬੰਦ ਹੈ, ਸ਼ਾਇਦ ਇੱਕ ਅੱਧਾ ਕੋਈ ਪੁਜਾਰੀ ਹੈ।
ਹੂੰ।
ਤੇ ਤੁਸੀਂ ਹੁਣ ਇਹ ਦੱਸੋ ਵੀ ਜਿੱਥੇ ਤੁਸੀਂ ਪੜ੍ਹਦੇ ਜੇ, ਤੁਹਾਡੇ ਕੋਈ ਦੋਸਤ ਮੁਸਲਮਾਨ ਵੀ ਹਨ?
ਜੀ ਜੀ। ਹਾਂਜੀ।
ਤੇ ਤੁਹਾਡੇ ਨਾਲ ਕਿਵੇਂ ਦਾ ਸਲੂਕ ਕਰਦੇ ਨੇ? ਜੋ ਸੱਚਾਈ ਹੈ ਉਹ ਦੱਸਣੀ ਤੁਸੀਂ, ਇਹਦੇ ਵਿੱਚ ਕੋਈ ਝੂਠ ਬੋਲਣ ਵਾਲੀ ਕੋਈ ਨਹੀਂ।
ਕਿਵੇਂ ਦਾ ਸਲੂਕ?
ਮਸਲਨ ਬਈ ਤੁਹਾਨੂੰ ਕੋਈ ਗਾਲ ਗੂਲ ਕੱਢਦੇ ਹੋਣ, ਕੋਈ ਬੁਰਾ ਭਲਾ ਆਂਹਦੇ ਹੋਣ ਵੀ ਤੂੰ hindu ਹੈ, ਤੇਰੇ ਨਾਲ ਨਹੀਂ ਖਾਣਾ ਅਸੀਂ, ਇਹ ਜਿਹੀ ਵੀ ਕੋਈ ਗੱਲ ਕਰਦੇ ਨੇ?
ਕੋਈ ਕੋਈ ਐਸੀ ਬਾਤ ਨਹੀਂ ਹੈ। ਨਹੀਂ ਨਹੀਂ, ਕੋਈ ਐਸੀ ਬਾਤ ਨਹੀਂ। ਨਹੀਂ, ਕੋਈ ਐਸੀ ਬਾਤ ਨਹੀਂ।
ਇਹ ਜਿਹੀ ਕੋਈ ਨਹੀਂ ਗੱਲ।
ਨਹੀਂ।
ਸਹੀ।
ਹਾਂਜੀ ਦੋਸਤੋ, ਤੁਸੀਂ ਵੀਡੀਓ ਪੂਰੀ ਵੇਖੀ, ਇੰਜੋਏ ਕੀਤੀ। ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ। ਆਪਾਂ ਹੁਣ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।